ਧੀ ਬਾਰੇ ਸੋਚਿਆ ਹਨਾ, ਫੇਰ ਹੀ ਮੈਂ ਆਪਦਾ ਪਿੱਛੇ ਹਟੀ ਆ, ਨਹੀਂ ਤਾਂ ਮੈਂ ਮਰ ਕੇ ਨਾ ਆਪਦੇ ਜਿਹੜੇ ਦਾਗ ਲੱਗੇ ਸਾਰੇ ਧੋ ਦਿੰਦੀ।
ਨਾ ਤੂੰ ਤਾਂ ਆਪਦੇ ਦਾਗ ਧੋ ਲੈਂਦੀ ਤੇ ਸਾਡੇ ਬਾਰੇ ਤਾਂ ਤੂੰ ਕੁਛ ਨਹੀਂ ਸੋਚਿਆ ਨਾ। ਤੂੰ ਤਾਂ ਮਰ ਕੇ ਤੇਰੇ ਤਾਂ ਕਹਾਣੀ ਹੋ ਜਾਂਦੀ ਖਤਮ, ਜੇਲਾਂ ਚ ਰੁਲਦੇ ਅਸੀਂ। ਲੈ ਹੁਣੇ ਮਹਾਰਾਣੀ ਪਤਾ ਨਹੀਂ ਅੰਦਰ ਬੈਠੀ ਕੀ ਕਰਦੀ ਐ। ਮੈਂ ਇੱਥੇ ਦਾਲ ਸਬਜ਼ੀ ਚੀਰਾਂ ਕੱਢਾਂ ਕਿ ਇਹਦੇ 'ਚ ਇੱਕ ਅੱਖ ਰੱਖਾਂ ਵੀ ਇਹ ਕਰੀ ਕੀ ਜਾਂਦੀ ਐ ਅੰਦਰ।
ਜੇ ਕਹਿੰਦੀ ਮੈਂ ਘਰੇ ਰਹੀ, ਮੈਂ ਕੁਛ ਖਾ ਕੇ ਮਰ ਜੂੰਗੀ।
ਹਾਏ ਦੇਖ ਲੈ ਗਗਨ, ਲੈ ਤੇਰੇ ਕਾਰਨ ਹੁਣ ਮਾਂ ਵੀ ਘਰੋਂ ਬਾਗੀ ਆ।
ਭੈਣੇ ਮੈਂ ਕਿਹੜਾ ਮਾਂ ਨੂੰ ਕੱਢਿਆ ਗਾ।
ਹੱਥ ਬਣਾ ਲਾ ਹੁਣ ਛੇਤੀ ਛੇਤੀ ਨਾ ਇੱਥੋਂ ਸਾਡੇ ਘਰੋਂ ਕੱਢ ਇਹਨੂੰ, ਦੋ ਚਾਰ ਦਿਨਾਂ 'ਚ ਵਿਆਹ ਕੇ ਤੋਰ ਦੇ ਬਸ ਇਹਨੂੰ।
ਭਾਬੀ ਤੂੰ ਟੈਨਸ਼ਨ ਨਾ ਲੈ, ਹੁਣ ਮੈਂ ਜਾ ਕੇ ਨਾ ਉਹਨਾਂ ਤੋਂ ਤਿਆਰੀਆਂ ਕਰਵਾਉਣੀ ਆ, ਨਾਲੇ ਉਹਨਾਂ ਨਾਲ ਕਰਦੀ ਆ ਗੱਲ।
ਦੇਖੀ ਮੇਰਾ ਤਾਂ ਨਾ ਕੁੜੀ ਬਿਨਾਂ ਜੀ ਨਹੀਂ ਲੱਗਦਾ। ਚਾਰ ਦਿਨ ਉਹਨੂੰ ਛੁੱਟੀਆਂ ਸੀਗੀਆਂ, ਲਾ ਕੇ ਕਾਰਟੂਨ ਜਿਹਨਾਂ ਨਾਲੇ ਆਪ ਹੱਸੀ ਜਾਂਦੀ ਰਹਿੰਦੀ ਆ, ਨਾਲੇ ਮੈਨੂੰ ਹਸਾਈ ਜਾਂਦੀ ਰਹਿੰਦੀ ਆ। ਹੁਣ ਤਾਂ ਨਾ ਨਾ ਸੌਣ ਨੂੰ ਜੀ ਕਰਦਾ ਸਾਰਾ ਦੁਪਹਿਰਾ, ਨਾ ਕੰਮ ਕਰਨ ਨੂੰ। ਹਾਏ ਮੈਂ ਮਰ ਜਾ, ਭੈਣ ਆ ਗਈ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਤੂੰ?
ਠੀਕ ਆ, ਤੂੰ ਕੱਲੀ ਆਈ ਹੈਗੀ? ਮੈਂ ਤਾਂ ਠੀਕ ਆਂਗੀ। ਅਮਨ ਨਹੀਂ ਆਈ ਨਾਲ ਤੇਰੇ?
ਨਹੀਂ, ਅਮਨ ਨਹੀਂ ਆਈ ਹੈਗੀ।
ਕਿਉਂ ਅਮਨ ਕਾਹਤੋਂ ਨਹੀਂ ਆਈ? ਉਹਨੇ ਆਏ ਕਿਹਾ ਨੀ ਮੈਂ ਮੰਮੀ ਕੋਲੇ ਜਾਣਾ, ਜੀ ਲਾ ਲਿਆ ਉਹਨੇ ਉੱਥੇ?
ਜੀ ਇਹ ਤਾਂ ਤੈਨੂੰ ਪਤਾ ਹੀ ਹੈ ਜਵਾਕ ਕਿਹੜੇ ਲਾਉਂਦੇ ਹੁੰਦੇ ਆ, ਪਰ ਮੈਂ ਇਹੀ ਕਹਤਾ ਸੀ, ਮੈਂ ਕਿਹਾ ਚੱਲ ਇੱਕ ਦੋ ਦਿਨ ਹੋਰ ਰਹਿ ਜਾਂਦੇ, ਮਸਾਂ ਮਸਾਂ ਤਾਂ ਆਈ ਹੈਗੀ ਉਹ।
ਤੇ ਬੀਬੀ ਕਿਵੇਂ ਆ, ਠੀਕ ਆ ਹੁਣ ਬਲੱਡ ਉਹਦਾ?
ਠੀਕ ਆ, ਦਵਾਈ ਖਾਈ ਜਾਂਦੀ ਹੈਗੀ।
ਰਹੂਗੀ ਹਜੇ?
ਹਾਂ ਕਹਿੰਦੀ ਸੀ, ਕਹਿੰਦੀ ਮੈਂ ਚਾਰ ਕੁ ਦਿਨ ਹੋਰ ਲਾ ਲੂੰਗੀ, ਨਾਲੇ ਕਹਿੰਦੀ ਇੰਨੇ ਅਮਨ ਵੀ ਲਾ ਲੂਗੀ ਹੋਰ ਚਾਰ ਦਿਨ, ਫਿਰ ਕਹਿੰਦੀ ਇਹ ਇਕੱਲੀ ਕਿੱਥੇ ਰਹੂਗੀ ਤੇਰੇ ਕੋਲ, ਤਾਂ ਕਰਕੇ ਫਿਰ।
ਤੇ ਉਹ ਐ ਉਹਨੇ ਇੱਕ ਵਾਰੀ ਵੀ ਨੀ ਕਿਹਾ, ਤੂੰ ਉਹਨੂੰ ਦੱਸ ਕੇ ਨਹੀਂ ਆਈ ਵੀ ਭੂਆ ਮੈਨੂੰ ਲੈ ਜਾਏ, ਕਿਹਾ ਨੀ ਕੁੜੀ ਨੇ ਤੈਨੂੰ?
ਦੱਸਿਆ ਸੀ ਮੈਂ, ਉਹ ਕਹਿੰਦੀ ਫਿਰ ਮੈਂ ਰਹਿਣਾ, ਕਹਿੰਦੀ ਦੋ ਕੁ ਦਿਨ ਹੋਰ।
ਸਹੀ ਗੱਲ ਆ, ਜਵਾਕ ਵੀ ਮਨ ਮਰਜ਼ੀਆਂ ਕਰਦੇ ਆ। ਚੱਲ ਉਹ ਤਾਂ ਨਿਆਣੇ ਆ, ਉਹਨੂੰ ਕੀ ਪਤਾ ਹਨਾ, ਉੱਥੇ ਜੀ ਲਾ ਲਿਆ ਜਵਾਕਾਂ 'ਚ ਜਾ ਕੇ।
ਚੱਲ ਸੰਦੀਪ, ਤੁਸੀਂ ਕਰੋ ਗੱਲਾਂ ਤੇ ਮੈਂ ਨਾ ਚਾਹ ਬਣਾ ਕੇ ਲਿਆਉਣੀ ਆ।
ਹਾਂ ਇਹ ਤਾਂ।
ਭੈਣੇ ਮੈਂ ਬਣਾ ਕੇ ਲਿਆਉਣੀ ਚਾਹ, ਤੁਸੀਂ ਬਹਿ ਜਾਓ, ਤੁਸੀਂ ਗੱਲਾਂ ਕਰ ਲਓ।
ਨਹੀਂ ਨਹੀਂ ਗਗਨ, ਤੁਸੀਂ ਗੱਲਾਂ ਕਰੋ, ਮੈਂ ਬਣਾਉਣੀ ਆ ਚਾਹ।
ਕੋਈ ਨਾ ਭੈਣੇ ਤੂੰ ਬਣਾ ਲਿਆ।
ਭਾਬੀ ਮੈਂ ਤੈਨੂੰ ਕੀ ਦੱਸਾਂ ਉਹਦੇ ਸਾਹਮਣੇ, ਤੈਨੂੰ ਪਤਾ ਮੈਨੂੰ ਤਾਂ ਉਹਨਾਂ ਦੀ ਵੀ ਸੁਣਨੀ ਪੈਂਦੀ ਹੈ ਤੇ ਤੇਰੀ ਵੀ ਸੁਣਨੀ ਪੈਂਦੀ ਹੈ। ਅਮਨ ਦਾ ਬਲਾ ਹੀ ਜੀ ਕਰਦਾ ਸੀਗਾ ਆਉਣ ਨੂੰ, ਪਰ ਫਿਰ ਮ- ਮਾਂ ਨੇ ਨਹੀਂ ਆਉਣ ਦਿੱਤਾ ਹੈਗਾ ਗਾ। ਹੁਣ ਮੈਂ ਦੱਸ ਕਿੱਧਰ ਕਿੱਧਰ ਹੋਵਾਂ।
ਹਾਏ ਸੱਚੀ ਉਹ ਐਂ ਕਹਿੰਦੀ ਸੀ ਭੂਆ ਮੈਨੂੰ ਲੈ ਜਾ?
ਸੱਚੀਓ ਹੀ ਐਂ ਕਹਿੰਦੀ ਸੀ, ਤਾਂ ਹੀ ਤੈਨੂੰ ਦੱਸਦੀ ਆ। ਨਾਲੇ ਮੇਰੀ ਗੱਲ ਸੁਣ ਨਾ, ਤੂੰ ਆਹ ਕੀ ਗੱਲ ਖੰਡਾ ਰੱਖੀ ਹੈਗੀ ਪਿੰਡ 'ਚ? ਆਹ ਜਦੋਂ ਹੁਣ ਮੈਂ ਆਈ ਆ ਨਾ ਅੱਡੇ ਤੋਂ ਤੁਰ ਕੇ, ਬਾਈ ਤਾਂ ਲੈਣ ਨਹੀਂ ਆਇਆ, ਫੋਨ ਨਹੀਂ ਚੱਕਿਆ ਉਹਨੇ, ਫਿਰ ਮੈਂ ਆਪੇ ਆਈ। ਉਦੋਂ ਮੈਨੂੰ ਸੁੱਖੋ ਤਾਈ ਮਿਲੀ ਰਾਹ 'ਚ, ਉਹ ਮੈਨੂੰ ਪੁੱਛਦੀ ਸੀ, ਕਹਿੰਦੀ ਕੁੜੇ ਕੁੜੇ ਤੁਹਾਡੇ ਘਰੇ ਆ ਕੀ ਗੱਲਾਂ ਬਣ ਰਹੀਆਂ ਨੇ?
ਉਹੀ ਗੱਲ ਭੈਣੇ ਤੇਰੀ ਵੀ, ਕਹਿੰਦੇ ਹੁੰਦੇ ਆ ਉਹੀ ਕਹੀ ਤੇ ਉਹੀ ਕਹਾੜਾ ਹੈ, ਫੱਟ ਤਾਂ ਦੋਨੇ ਇੱਕੋ ਜਿਹੀ ਕਰਦੇ ਆ, ਭਾਵੇਂ ਦੀ ਆਪਦੇ ਮਿਹਣੇ ਮਾਰ ਦੇਣ, ਭਾਵੇਂ ਦੀ ਲੋਕ ਕਹਿ ਦੇਣ, ਜਿੰਨੇ ਮੂੰਹ ਓਨੀਆਂ ਹੀ ਗੱਲਾਂ ਹੈ। ਕਹਿੰਦੇ ਹੁੰਦੇ ਆ, ਦਾਤੀ ਦੇ ਇੱਕ ਪਾਸੇ ਦੰਦੇ ਆ ਤੇ ਪਰ ਦੁਨੀਆ ਦੇ ਤਾਂ ਦਮੂਹੀ ਦੁਨੀਆ ਇਹ। ਲੋਕ ਨਾ ਆਪਦੀਆਂ ਹੀ ਬਣਾ ਬਣਾ ਕੇ ਉਹੀ ਫੰਘਾਂ ਤੋਂ ਡਾਰਾਂ ਬਣਾਤੀਆਂ। ਮੇਰੀ ਤਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ ਸੰਦੀਪ।
ਭਾਬੀ ਮੈਂ ਤਾਂ ਤੈਨੂੰ ਸਮਝਦੀ ਐ, ਮੈਂ ਨਾ ਤੈਨੂੰ ਚੰਗੀ ਤਰ੍ਹਾਂ ਜਾਣਦੀ ਆ ਹਨਾ, ਪਰ ਲੋਕਾਂ ਨੇ ਕਿਹੜਾ ਮੂੰਹ ਫੜ ਲੈਣੇ ਹੁੰਦੇ ਹੈਗੇ ਜਦੋਂ ਸਾਰੇ ਐਂ ਕਹੀ ਜਾਂਦੇ ਹੈਗੇ ਹਨਾ। ਤੇ ਨਾਲੇ ਤੂੰ ਮੇਰੀ ਦੂਜੀ ਗੱਲ ਸੁਣ, ਤੂੰ ਅਗਲੇ ਨੂੰ ਕਹਾਉਣ ਦਾ ਮੌਕਾ ਹੀ ਨਾ ਦੇ। ਜੇ ਅਗਲੇ ਨੂੰ ਮੌਕਾ ਮਿਲਿਆ, ਅਗਲੇ ਨੇ ਤਾਂ ਹੀ ਤੇਰੀ ਐਡੀ ਗੱਲ ਬਣਾਈ, ਤਾਂ ਹੀ ਪਿੰਡ 'ਚ ਰੌਲਾ ਪਿਆ ਗਾ।
ਨਹੀਂ ਭੈਣੇ, ਹੁਣ ਮੈਂ ਤੈਨੂੰ ਤਾਂ ਕੀ ਦੱਸਾਂ ਹਨਾ, ਤੇ ਕਹਿੰਦੇ ਹੁੰਦੇ ਮੈਂ ਤਾਂ ਇਹਨਾਂ ਨੂੰ ਨਾ ਡੰਡੋਰਾ ਪਿੱਟ ਪਿੱਟ ਰਹਿ ਗਈ ਵੀ ਭਾਈ ਮੈਂ ਤਾਂ ਨਾ ਕੋਈ ਬੰਦਾ ਮੈਥੋਂ ਡਰੈਸ ਪੁੱਛਦਾ ਸੀਗਾ, ਇਹ ਤਾਂ ਹੋ ਗਈ ਦੋ ਤਿੰਨ ਮਹੀਨਿਆਂ ਦੀ ਗੱਲ, ਤੇ ਉਸੇ ਗੱਲ ਨੂੰ ਲੈ ਕੇ ਬਹਿ ਗਏ। ਇਹਨਾਂ ਨੇ ਤਾਂ ਨਾ ਮੁੱਦਾ ਹੀ ਬਣਾ ਰੱਖਿਆ ਜਿਵੇਂ ਕਿਤੇ ਮੈਂ ਕੋਈ ਬਾਹਲਾ ਹੀ ਵੱਡਾ ਕੋਈ ਗੁਨਾਹ ਕਰਤਾ ਹੁੰਦਾ। ਮੈਂ ਬਾੜੇ 'ਚ ਬੈਠੀ ਨੇ ਉਹਨੂੰ ਕਹਿਤਾ ਵੀ ਹਾਂ ਭਾਈ ਵੀ ਵੀ ਫਲਾਨਿਆਂ ਦਾ ਬੰਟੂ ਹਨਾ, ਉਹ ਗਿਆ ਤਾਂ ਮੈਨੂੰ ਲੱਗਦਾ ਸਾਡੇ ਬੰਟੂ ਕੋਲੇ ਕੰਮ ਸੀ, ਇੱਕ ਸਾਡੇ ਪਿੰਡ 'ਚ ਹੋਰ ਬੰਟੂ ਆ, ਮੈਨੂੰ ਐ ਨੀ ਪਤਾ ਉਹਨਾਂ ਦੇ ਗਿਆ ਹੋਵੇ ਹਨਾ, ਪਰ ਬਾਪੂ ਜੀ ਦਾ ਵੀ ਨਾਂ ਲੈਤਾ ਸੀ ਉਹ ਬੰਦੇ ਨੇ। ਤੇ ਮੈਂ ਤਾਂ ਉਹ ਬੰਦੇ ਦਾ ਨਾ ਨਾਂ ਜਾਣਦੀ ਆ ਨਾ ਥੇ ਜਾਣਦੀ ਆ, ਪਰ ਇਹ ਮੇਰੀ ਗੱਲ ਹੀ ਨਹੀਂ ਸੁਣਦੇ।
ਭਾਬੀ, ਮੈਂ ਤੇਰੀ ਜਮਾਂ ਗੱਲ ਸਮਝਦੀ ਹਾਂ ਹਨਾ, ਮੈਨੂੰ ਪਤਾ ਵੀ ਤੂੰ ਇਹੋ ਜਿਹੀ ਨਹੀਂ ਹੈਗੀ, ਪਰ ਜਿਹੜੀ ਗੱਲ ਹੁਣ ਲੋਕਾਂ ਦੇ ਦਿਮਾਗ 'ਚ ਵੜ ਗਈ ਜਾਂ ਬਾਈ ਹੋਰਾਂ ਨੂੰ ਪਤਾ ਲੱਗ ਗਿਆ, ਮਾਂ ਨੂੰ ਪਤਾ ਲੱਗ ਗਿਆ ਹਨਾ, ਪਰ ਉਹਨਾਂ ਦੇ ਦਿਮਾਗ 'ਚੋਂ ਮੈਂ ਕਿਵੇਂ ਕੱਢ ਸਕਦੀ ਹਾਂ? ਮੇਰਾ ਹੱਕ ਆ ਸਮਝਾਉਣ ਦਾ, ਤੈਨੂੰ ਵੀ ਸਮਝਾਉਣ ਦਾ ਤੇ ਉਹਨਾਂ ਨੂੰ ਵੀ ਸਮਝਾਉਣ ਦਾ।
ਸੰਦੀਪ, ਚੱਲ ਸ਼ੁਕਰ ਆ ਰੱਬ ਦਾ ਵੀ ਤੂੰ ਤਾਂ ਮੇਰੀ ਗੱਲ ਤੇ ਵਿਸ਼ਵਾਸ ਕੀਤਾ ਵੀ ਹਾਂ ਮੇਰੀ ਭਾਬੀ ਇਹ ਜੀ ਹੈ ਨਹੀਂ, ਪਰ ਮੈਂ ਸਾਰੇ ਟੱਬਰ ਨੂੰ ਕਿਵੇਂ ਸਮਝਾਵਾਂ?
ਭਾਬੀ, ਤੈਨੂੰ ਪਤਾ ਨਾ ਮੈਂ ਮੀਤ ਭਾਬੀ ਨਾਲੋਂ ਮੈਂ ਤੇਰਾ ਜ਼ਿਆਦਾ ਹੀ ਕਰਦੀ ਹਾਂ, ਪਰ ਉਹਨਾਂ ਸਾਹਮਣੇ ਨਾ ਮੈਨੂੰ ਮਿੱਠੇ ਬਣਨਾ ਪੈਂਦਾ ਕਿਉਂਕਿ ਉਹਨਾਂ ਨੂੰ ਵੀ ਨਹੀਂ ਮੈਂ ਕੁਛ ਕਹਿ ਸਕਦੀ ਹੈ ਨਾ, ਪਰ ਹੱਕ 'ਚ ਤਾਂ ਮੈਂ ਤੇਰੀ ਹੁੰਦੀ ਹੈਗੀ। ਤੈਨੂੰ ਵੀ ਪਤਾ ਹੀ ਆ ਵੀ ਇਹਦੀ ਮੇਰੇ ਨਾਲ ਵੱਧ ਬਣਦੀ ਹੈਗੀ। ਭਾਬੀ, ਤੂੰ ਮੇਰੀ ਭਾਬੀਆਂ ਦੀ ਇੱਕ ਗੱਲ ਮੰਨੇਗੀ? ਮੈਨੂੰ ਆਪਦੀ ਨਣਦ ਸਮਝਦੀ ਆ ਤਾਂ?
ਹਾਂ ਸੰਦੀਪ, ਨਣਦ ਕਾਹਤੋਂ, ਮੈਂ ਤਾਂ ਆਪਦੀ ਛੋਟੀਆਂ ਭੈਣਾਂ ਵਾਂਗੂ ਸਮਝਦੀ ਆ। ਮੈਨੂੰ ਜਿਹੜੀ ਵੀ ਤੂੰ ਗੱਲ ਦੱਸੇਂਗੀ ਨਾ ਤੇ ਮੈਂ ਸਿਰ ਮੱਥੇ ਮੰਨ ਕੇ ਤੇਰੀ ਗੱਲ ਸੁਣੂੰਗੀ, ਤੇ ਜੇ ਕੋਈ ਐਸੀ ਵੈਸੀ ਗੱਲ ਹੋਈ ਨਾ ਉਹ 'ਚ ਵੀ ਮੈਂ ਤੇਰਾ ਪੂਰਾ ਸਾਥ ਦਊਂਗੀ। ਦਿਲ ਖੋਲ ਕੇ ਦੱਸ, ਤੇਰੇ ਸਹੁਰੇ ਤੰਗ ਕਰਦੇ ਆ?
ਪਰ ਨਹੀਂ ਭਾਬੀ, ਇਹੋ ਜਿਹੀ ਗੱਲ ਨਹੀਂ ਹੈਗੀ। ਮੈਂ ਨਾ ਤੈਨੂੰ ਇਹ ਕਹਿੰਦੀ ਆ ਵੀ ਤੂੰ ਵਿਆਹ ਕਰਾ ਲਾ, ਨਾਲੇ ਤਾਂ ਲੋਕਾਂ ਦੀਆਂ ਤੋਹਮਤਾਂ ਤੇਰੇ ਤੇ ਲੱਗਣੋਂ ਹਟ ਜਾਣੀਆਂ ਹਨਾ। ਤੇ ਮੇਰੀ ਗੱਲ ਸੁਣ, ਮਾਂ ਕਹਿੰਦੀ ਸੀਗੀ ਵੀ ਮੈਂ ਕੁੜੀ ਨੂੰ ਵੀ ਨਾਲ ਤੋਰ ਦੂੰ ਜੇ ਉਹ ਵਿਆਹ ਕਰਾਉਣ ਲਈ ਰਾਜੀ ਆ।
ਸੰਦੀਪ, ਇਹੋ ਜਿਹਾ ਭਲਾ ਇਨਸਾਨ ਇਸ ਜੱਗ ਤੇ ਕੌਣ ਆ ਗਿਆ ਜਿਹੜਾ ਬੇਗਾਨੀ ਧੀ ਦਾ ਪਿਓ ਆਪ ਬਣ ਜੂਗਾ। ਤੈਨੂੰ ਪਤਾ ਹਰ ਇੱਕ ਚਾਹੁੰਦਾ ਕਿ ਮੇਰੀ ਔਲਾਦ ਦਾ ਸੁੱਖ ਹੋਵੇ। ਇਹ ਕੰਮ ਨਾ ਤਾਂ ਮੈਂ ਅੱਜ ਕਰਾਂ ਨਾ ਮੈਂ ਕਰਾਂ ਕੱਲ੍ਹ। ਮੇਰੇ ਕੋਲ ਮੇਰੀ ਅਮਨ ਹੈਗੀ ਆ, ਸਾਰੀ ਜ਼ਿੰਦਗੀ ਮੈਂ ਤਾਂ ਉਹਦੇ ਸਹਾਰੇ ਕੱਢ ਲੂੰਗੀ। ਮੈਂ ਤਾਂ ਨਾ ਕਿਸੇ ਬੇਗਾਨੇ ਦੇ ਜਾ ਕੇ ਪੇਸ਼ ਪੈਣਾ ਨੀ ਗਾ।
ਭਾਬੀ, ਮੇਰੀ ਗੱਲ ਸੁਣ, ਸਾਰੀ ਉਮਰ ਨਹੀਂ ਨਿਕਲਦੀ ਹੁੰਦੀ ਅਮਨ ਦੇ ਸਹਾਰੇ, ਨਾਲੇ ਹਜੇ ਕਿਹੜਾ ਤੇਰੀ ਇੰਨੀ ਉਮਰ ਹੋਈ ਆ ਵੀ ਤੂੰ ਅਮਨ ਦੇ ਸਹਾਰੇ ਕੱਢ ਲੇਂਗੀ। ਨਾਲੇ ਤੂੰ ਐਂ ਤਾਂ ਸੋਚ ਕਮਲੀਏ, ਤੇਰੀ ਉਮਰ ਤਾਂ ਨਿਕਲ ਜੂ, ਜਵਾਕੜੀ ਦੀ ਨਹੀਂ ਨਾ ਨਿਕਲਣੀ, ਉਹਨੂੰ ਤਾਂ ਪਿਓ ਦਾ ਸਹਾਰਾ ਚਾਹੀਦਾ ਹੀ ਚਾਹੀਦਾ। ਹਜੇ ਤਾਂ ਉਹ ਛੋਟੀ ਹੈਗੀ ਤੇ ਜਦੋਂ ਵੱਡੀ ਹੋ ਗਈ ਉਦੋਂ ਲੋਕ ਜਦੋਂ ਤੇਰੇ ਤੇ ਤੋਹਮਤਾਂ ਲਾਈ ਜਾਂਦੇ ਆ, ਤੇਰੀ ਕੁੜੀ ਤੇ ਕਿਹੜਾ ਨਾਂ ਲਾਉਣਗੇ? ਭਾਬੀ, ਡੂੰਘੀਆਂ ਗੱਲਾਂ ਸੋਚ, ਗਾਂਹ ਤੇਰੀ ਕੁੜੀ ਦੀ ਜ਼ਿੰਦਗੀ ਨਰਕ ਬਣ ਜੂਗੀ। ਇਹੀ ਗੱਲ ਮੈਂ ਤੈਨੂੰ ਹੁਣ ਕਹਿਣੀ ਆ। ਹੁਣ ਤਾਂ ਤੇਰੀ ਉਮਰ ਆ, ਤੇਰਾ ਰਿਸ਼ਤਾ ਵੀ ਹੋ ਜੂ ਹਨਾ, ਵਿਆਹ ਵੀ ਹੋ ਜੂ, ਸਾਰਾ ਕੁਛ ਹੋ ਜੂ, ਕੁੜੀ ਨੂੰ ਵੀ ਸਹਾਰਾ ਮਿਲ ਜੂਗਾ। ਤੇ ਤੂੰ ਕਮਲੀਏ ਕਿਹੜੀਆਂ ਗੱਲਾਂ 'ਚ ਫਿਰਦੀ ਆ? ਤੂੰ ਵਿਆਹ ਕਰਾ ਲਾ।
ਸੰਦੀਪ,
ਜ਼ਿੰਮੇਵਾਰੀ ਮੈਂ ਲੈਂਦੀ ਹਾਂ ਤੇਰੀ ਕੁੜੀ ਨੂੰ ਨਾਲ ਤੋਰਨ ਦੀ। ਮਾਸੀ ਤਾਂ ਕਿਉਂਕਿ ਮੰਨ ਹੀ ਗਈ ਵੀ ਜੇ ਉਹ ਰਿਸ਼ਤੇ ਲਈ ਰਾਜੀ ਆ ਤਾਂ ਮੈਂ ਕੁੜੀ ਨਾਲ ਤੋਰ ਦੂੰਗੀ। ਜਿਹੜੇ ਘਰੇ ਤੇਰਾ ਰਿਸ਼ਤਾ ਜਾਊਗਾ, ਤੇਰੀ ਕੁੜੀ ਵੀ ਰੱਖਣਗੇ, ਤੈਨੂੰ ਵੀ ਰੱਖਣਗੇ। ਮੁੰਡਾ ਬਹੁਤ ਸਿਆਣਾ ਸਮਝਦਾਰ ਹੈਗਾ।
ਸੰਦੀਪ ਕੋਈ ਗੱਲ ਨਹੀਂ, ਮੈਂ ਐਡੀ ਛੇਤੀ ਕੋਈ ਫੈਸਲਾ ਨਹੀਂ ਲੈ ਸਕਦੀ ਹਨਾ, ਮੈਨੂੰ ਵੀ ਸੋਚਣ ਦਾ ਮੌਕਾ ਤਾਂ ਚਾਹੀਦਾ ਹੀ ਆ। ਇੱਕ ਵਾਰੀ ਮੈਂ ਆਪਦੀ ਧੀ ਬਾਰੇ ਲੰਬਾ ਸੋਚ ਲਾਂ ਬਹਿ ਕੇ, ਉਹਦੇ ਬੇਗਾਨੇ ਪਿਓ ਨੂੰ ਉਹਦਾ ਪਿਓ ਬਣਾਉਣਾ ਉਹ ਤਾਂ ਮੈਂ ਬਾਅਦ ਦੀਆਂ ਗੱਲਾਂ ਹੀ ਸੋਚੂੰਗੀ।
ਭਾਬੀ, ਇਹ ਨਹੀਂ ਹੁੰਦਾ ਵੀ ਬੇਗਾਨੇ ਕਦੇ ਪਿਓ ਨਹੀਂ ਬਣਦੇ ਹੁੰਦੇ ਗੇ, ਬੇਗਾਨੇ ਵੀ ਬਣ ਜਾਂਦੇ ਹੁੰਦੇ ਹੈਗੇ। ਕਹਿੰਦੇ ਹੁੰਦੇ ਆ ਨਾ ਆਪਦੇ ਬਦਲ ਜਾਂਦੇ ਆ ਜਿੱਥੇ ਉੱਥੇ ਬੇਗਾਨੇ ਕੰਮ ਆਉਂਦੇ ਹੁੰਦੇ ਹੈਗੇ। ਤੂੰ ਸੋਚ ਲਈ ਬੈਠ ਕੇ ਮੇਰੀਆਂ ਗੱਲਾਂ, ਤੈਨੂੰ ਮੇਰੀਆਂ ਗੱਲਾਂ ਨਾ ਸਹੀ ਲੱਗਣਗੀਆਂ। ਮੇਰੇ ਮੈਂ ਭਾਬੀ ਤੈਨੂੰ ਚੰਗੀ ਸਮਝਦੀ ਸੀ ਨਾ, ਤਾਂ ਹੀ ਤੈਨੂੰ ਚੰਗੀ ਰਾਏ ਦਿੱਤੀ ਆ। ਨਾਲੇ ਬਾਈ ਤੇ ਭਾਬੀ ਵੀ ਤੇਰੇ ਤੂੰ ਤਾਂ ਲਾਉਂਦੇ ਹੀ ਰਹਿੰਦੇ ਆ, ਲੋਕਾਂ ਨੇ ਤਾਂ ਲਾਉਣੀਆਂ ਹੀ ਲਾਉਣੀਆਂ। ਇਸ ਤੋਂ ਚੰਗਾ ਤਾਂ ਹੀ ਕਹਿੰਦੀ ਆ। ਹੁਣ ਉਹ ਪਤਾ ਕੀ ਕਹਿ ਦਿੰਦੇ ਆ ਵੀ ਅਸੀਂ ਇਹਦੇ ਕਰਕੇ ਕੰਮ ਨਹੀਂ ਜਾ ਸਕਦੇ ਗੇ, ਵੀ ਜਦੋਂ ਐਡੀਆਂ ਗੱਲਾਂ ਹੋ ਜਾਂਦੀਆਂ ਨੇ ਤਾਂ ਅਸੀਂ ਕੰਮ ਛੱਡ ਕੇ ਤਾਂ ਬੈਠੇ ਆਂਗੇ ਵੀ ਕੋਈ ਕਿਤੇ ਮਗਰੋਂ ਕੋਈ ਗੱਲਬਾਤ ਨਾ ਕਰ ਲੇ। ਫਿਰ ਭਾਬੀ ਹੁਣ ਮੈਨੂੰ ਤਾਂ ਉਹਨਾਂ ਦੀ ਗੱਲ ਸਾਹਮਣੇ ਵੀ ਭਰਨੀ ਪੈਂਦੀ ਹੈਗੀ।
ਹਾਏ ਹਾਏ ਸੰਦੀਪ, ਜੇ ਅੱਜ ਤੂੰ ਨਾ ਆਉਂਦੀ ਨਾ, ਸਹੁੰ ਲੱਗੇ ਹਨਾ, ਮੈਂ ਤੇ ਮੇਰੇ ਤਾਂ ਰੋਣੇ ਪੱਲੇ ਆ, ਮੈਂ ਤਾਂ ਰੋਈ ਜਾਂਦੀ ਰਹਿੰਦੀ ਹਾਂ, ਮੇਰਾ ਤਾਂ ਢਿੱਡ ਹੌਲਾ ਹੋ ਗਿਆ ਤੇਰੇ ਨਾਲ ਗੱਲਾਂ ਕਰ ਕਰ। ਕੋਈ ਗੱਲ ਨਹੀਂ, ਮੈਂ ਤੇਰੀ ਗੱਲ ਤੇ ਨਾ ਬਹਿ ਕੇ ਸੋਚੂੰਗੀ। ਤੂੰ ਰਹੇਂਗੀ ਹੁਣ ਇੱਥੇ?
ਰਹੂੰਗੀ ਤਾਂ ਹੈਗੀ ਭਾਬੀ, ਮੈਂ ਤੇਰੇ ਕਹਿਣ ਤੇ ਮੈਂ ਰਹਿ ਵੀ ਜਾਊਂ।
ਗਗਨ ਦੀਦੀ, ਚਾਹ ਪੀ ਲਓ ਆ ਕੇ।
ਹਾਂ ਭਾਬੀ, ਕੋਈ ਨਾ, ਲੈ ਜਾਂਦੀ ਹੈ ਫੜ ਕੇ ਚਾਹ।
ਸੰਦੀਪ।
ਮੇਰੀ ਗੱਲ ਸੁਣ ਭਾਬੀ, ਮੈਂ ਤੈਨੂੰ ਨਾ ਇਹ ਗੱਲ ਉਹ ਤੋਂ ਭਾਬੀ ਤੋਂ ਚੋਰੀਓਂ ਕੀਤੀ ਆ, ਪਰ ਤੂੰ ਨਾ ਮੇਰੀ ਗੱਲ ਮੰਨ ਲੈ ਜੇ ਮੈਨੂੰ ਆਪਦੀ ਨਣਦ ਸਮਝਦੀ ਆ।
ਕੋਈ ਨਾ ਸੰਦੀਪ, ਮੈਂ ਸੋਚੂੰਗੀ, ਆਪਾਂ ਚਾਹ ਪੀਂਦੇ ਆ।
ਸੋਚਣਾ ਕੀ ਆ ਭਾਬੀ, ਮੈਂ ਤੇਰੇ ਚੰਗੇ ਲਈ ਕਹਿਨੀ ਆ। ਸੋਚਣ ਦਾ ਕਿੱਥੇ ਟਾਈਮ ਆ, ਜਦੋਂ ਅੱਜ ਕੱਲ੍ਹ ਲੋਕ ਇੰਨਾ ਕੁਛ ਤੇਰੇ ਬਾਰੇ ਬੋਲਦੇ ਆ, ਜਦੋਂ ਲੋਕ ਐਂ ਕਹਿੰਦੇ ਆ ਨਾ ਤਾਂ ਮੈਨੂੰ ਦੁੱਖ ਅੰਦਰੋਂ ਬਹੁਤ ਹੁੰਦਾ, ਪਰ ਮੈਂ ਰੋ ਨਹੀਂ ਸਕਦੀ, ਸੁਣਨਾ ਪੈਂਦਾ, ਕਿਉਂਕਿ ਜੇ ਗੱਲਾਂ ਬਣਾਈਆਂ ਤਾਂ ਹੀ ਕਹਿੰਦੇ ਆ।
ਚੱਲ ਕੋਈ ਨਾ। ਜਿਹਦੇ ਕਹਿੰਦੇ ਹੁੰਦੇ ਆ ਦੁੱਖ ਪੱਲੇ ਪੈ ਗਿਆ, ਉਹਨੇ ਤਾਂ ਰੋਣੇ ਆ ਹਨਾ। ਨਾਲ ਆਪਦੇ ਸ- ਆਪਦੇ ਸਾਰੇ ਸਰੀਕੇ ਕਬੀਲੇ ਜਾਂ ਆਪਦੇ ਰਿਸ਼ਤੇਦਾਰਾਂ ਨੂੰ ਥੋੜ੍ਹੀ ਦੁਖੀ ਕਰਨਾ ਹੁੰਦਾ। ਕਮਲਗੇ, ਤੂੰ ਤਾਂ ਆਪਦੇ ਸਹੁਰਿਆਂ ਤੋਂ ਨਾ ਦੋ ਤਿੰਨ ਮਹੀਨਿਆਂ ਤੋਂ ਮਿਲਣ ਆਈ ਆ ਸਾਨੂੰ, ਅਸੀਂ ਤੇਰੇ ਨਾਲ ਦੁੱਖ 'ਚ ਲੈ ਕੇ ਬੈਠਾਂਗੇ। ਹੁਣ ਜਾਣਗੇ ਵਾਲਾ ਤਾਂ ਨਹੀਂ ਮੁੜਦਾ।
ਭਾ
ਅੱਜ ਰਾਤ ਆਪਾਂ ਖੂਬ ਗੱਲਾਂ ਕਰਾਂਗੇ। ਆ ਜਾ ਹੁਣ ਚਾਹ ਪਾਣੀ ਪੀਏ, ਨਾਲੇ ਮੈਂ ਰੋਟੀ ਟੁੱਕ ਬਣਾਉਣੀ ਆ।
ਭਾਬੀ ਮੇਰੀ ਗੱਲ ਸੁਣ, ਚਾਹ ਵੀ ਪੀਂਦੇ ਆ, ਪਰ ਮੈਂ ਤੈਨੂੰ ਕਹਿੰਦੀ ਆ ਤੂੰ ਮੇਰੀ ਗੱਲ ਜਿਹੜੀ ਮੈਂ ਕਹੀ ਹੈ ਨਾ ਉਹ ਮੰਨ ਲੈ, ਮੈਨੂੰ ਹੋਰ ਕੁਛ ਨਹੀਂ ਚਾਹੀਦਾ ਤੇਰੇ।
ਬਾਹਲੀ ਸਿਆਣੀ ਹੋ ਗਈ ਮੇਰੀ ਨਣਦ, ਵੱਡੀ ਹੋ ਗਈ ਹਨਾ, ਜਿਹੜੀ ਕਿ ਆਪਦੀ ਭਾਬੀ ਨੂੰ ਸਮਝਾਉਂਦੀ ਆ। ਆ ਜਾ ਚਾਹ ਪੀਂਦੇ ਆ, ਬਾਅਦ ਚ ਸੋਚਾਂਗੇ, ਕਮਲੀ ਜੀ ਨਾ ਹੋਵੇ। ਆ ਜਾ, ਚੱਲ ਚੱਲੀਏ।
ਕੀ ਹਾਲ ਆ ਬਿੱਟੂ?
ਹੋਰ ਬੰਟੂ, ਕੀ ਹਾਲ ਆ ਬਾਈ?
ਵਧੀਆ ਵਧੀਆ, ਆ ਜਾ ਬਹਿ ਜਾ।
ਹੋਰ ਸੁਣਾ, ਖੈਰ ਸੁੱਖਾ ਵਧੀਆ?
ਉਹ ਵਧੀਆ। ਵੱਡਾ ਕਿੱਥੇ ਤੁਹਾਡੇ ਵਾਲਾ?
ਵੱਡਾ ਤਾਂ ਮੰਡੀ ਗਿਆ ਬਾਈ ਯਾਰ।
ਅੱਛਾ, ਮੰਡੀ ਗਿਆ ਹੋਇਆ ਯਾਰ।
ਹਾਂ ਬਾਈ, ਮੰਡੀ ਗਿਆ।
ਉਹ ਯਾਰ ਉਹ ਟਰੈਕਟਰ ਕਹਿੰਦਾ ਸੀਗਾ ਮੈਨੂੰ, ਕਹਿੰਦਾ ਦਵਾ ਦੇ ਕੋਈ।
ਅੱਛਾ, ਉਹ ਟਰੈਕਟਰ ਦਾ ਬਾਈ, ਉਹ ਟਰੈਕਟਰ ਤਾਂ ਆਪਾਂ ਲੈ ਲਿਆ ਸੀ, ਦਸ ਕੁ ਦਿਨ ਹੀ ਹੋਏ ਨੇ ਬਾਈ।
ਲੈ ਲੈ ਟਰੈਕਟਰ ਯਾਰ।
ਹਾਂ, ਟਰੈਕਟਰ ਲੈ ਲਓ, ਆਪਣੇ ਮੁੰਡਾ ਨਹੀਂ ਸੀ ਤੇਜੂ, ਉਹਨੇ ਦਵਾਤਾ ਸੀ ਆਪਾਂ ਨੂੰ।
ਹਾਂ ਹਾਂ ਹਾਂ। ਅੱਛਾ, ਉਹ ਮੈਂ ਨਾ ਯਾਰ ਸਾਡੇ ਨਾ ਘਰੇ ਰੌਲਾ ਆਇਆ ਚੱਲੀ ਜਾਂਦਾ ਸੀ, ਮੈਂ ਤਾਂ ਕਈ ਦਿਨ ਹੋ ਗਏ, ਮੈਂ ਤਾਂ ਘਰੋਂ ਹੀ ਨਹੀਂ ਨਿਕਲਿਆ ਹੈਗਾ।
ਅੱਛਾ ਅੱਛਾ, ਠੀਕ ਹੈ। ਉਹ ਕਿਵੇਂ ਤੁਹਾਡਾ ਫਿਰ ਬਣਿਆ ਮਸਲਾ ਹੁਣ ਯਾਰ? ਸਾਰੇ ਪਿੰਡ 'ਚ ਥੂ ਥੂ ਹੋਈ ਪਈ ਹੈ।
ਉਹ ਭਰਾਵਾ ਯਾਰ ਅਸੀਂ ਤਾਂ ਨਾ ਬਾਹਲੇ ਦੁਖੀ ਕਰ ਰੱਖਿਆ, ਉਹੀ ਗੱਲ ਆ, ਸਾਡਾ ਤਾਂ ਨਾ ਬੁਰਾ ਹਾਲ ਹੋਇਆ ਪਿਆ। ਕੀ ਕਰੀਏ ਕੀ ਨਾ ਕਰੀਏ, ਕੁਛ ਸਮਝ ਹੀ ਨਹੀਂ ਆਉਂਦੀ ਹੈਗੀ।
ਦੇ ਭਰਾਵਾ, ਮੇਰੀ ਗੱਲ ਸੁਣੋ, ਇਹ ਹਰ ਇੱਕ ਦੇ ਘਰੇ ਇਹੀ ਕਲੇਸ਼ ਹੈ, ਠੀਕ ਹੈ।
ਹਾਂ।
ਹੁਣ ਜਿਵੇਂ ਤੇਰਾ ਚੱਲੀ ਜਾਂਦਾ, ਉਹਨੂੰ ਵਿਚਾਰੀ ਨੂੰ ਰੱਖ ਕੇ ਉਰੇ ਕੀ ਕਰਨਾ ਤੁਸੀਂ? ਜਾਂ ਤਾਂ ਉਹਦੇ ਪੇਕੇ ਘਰ ਭੇਜੋ ਉਹਨੂੰ ਯਾਰ। ਹੈਂ?
ਉਹ ਗੱਲ ਪਤਾ ਕੀ ਹੈ ਬਿੱਟੂ, ਪੇਕੇ ਵੀ ਸੱਦੇ ਸੀ, ਭਰਾ ਆਇਆ ਸੀ ਇਹਦਾ। ਯਾਰ ਹੁਣ ਤੇ ਇੱਥੋਂ ਤੱਕ ਕਾਹਦਾ ਪੜਦਾ ਹਨਾ, ਆਪਾਂ ਤਾਂ ਹੁਣ ਇੰਨੇ ਟਾਈਮ ਦੇ ਵਰਤਦੇ ਆਉਂਦੇ ਆ ਆਪਣੇ ਦਾਦੇ ਵਰਗੇ ਹਨਾ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਤੈਨੂੰ ਮੈਂ ਦਲ- ਗੱਲ ਦੱਸ ਦਿੰਦਾ, ਭਰਾ ਸੱਦਿਆ ਸੀ ਘਰੇ, ਉਹਨੇ ਜਦੋਂ ਇਹੋ ਜਿਹੀਆਂ ਗੱਲਾਂ ਸੁਣੀਆਂ ਨਾ, ਉਹ ਤਾਂ ਕੰਮ ਹੀ ਨਿਬੇੜ ਗਿਆ, ਕਹਿੰਦਾ ਸਾਡੇ ਭੈਣੇ ਤੈਨੂੰ ਮਾਰ ਦੋ, ਸਾਡੀ ਤਾਂ ਕੁਛ ਨਹੀਂ ਲੱਗਦੀ ਹੈਗੀ।
ਅੱਛਾ ਜੀ।
ਹੁਣ ਤੂੰ ਦੱਸ ਯਾਰ ਮੈਂ ਕੀ ਕਰਾਂ? ਨਾ ਤਾਂ ਉਹੀ ਗੱਲ ਆ ਜੇ ਸਾਲਾ ਅੱਜ ਤੈਨੂੰ ਇੱਕ ਗੱਲ ਹੋਰ ਦੱਸ ਦਿੰਦਾ, ਕੱਲ ਦੀ ਗੱਲ ਆ, ਅੰਦਰ ਪੱਖੇ 'ਚ ਨਾ ਚੁੰਨੀ ਪਾਈ ਬੈਠੀ, ਉਹ ਤਾਂ ਮੈਂ ਮੌਕੇ ਤੇ ਵਗ ਗਿਆ।
ਹਾਂਜੀ ਬਾਈ। ਅੱਛਾ। ਉਹ ਅਸਲ ਬਾਈ ਇਹੀ ਗੱਲ ਦੱਸਦਾ ਤੈਨੂੰ ਮੈਂ, ਹੁਣ ਅਗਲੇ ਦੀ ਅਮਾਨਤ ਹੈ, ਆਪਾਂ ਉਹਨਾਂ ਦੇ ਘਰੇ ਪਹੁੰਚਾ ਦਿੰਨੇ ਆ, ਜੇ ਉਰੇ ਕੋਈ ਗੱਲਬਾਤ ਕਰ ਲਈ ਤੇਰੇ ਜਿਵੇਂ ਇਲਜ਼ਾਮ ਪੈ ਜੂ, ਐਵੇਂ ਫਿਰ ਉਹੀ ਫਸਣ ਵਾਲਾ ਕੰਮ ਹੋ ਜੂਗਾ ਬਾਈ।
ਉਹੀ ਤਾਂ ਗੱਲ ਆ। ਹੁਣ ਮੈਂ ਦੱਸ ਕੀ ਕਰਾਂ, ਹੁਣ ਉਹ ਵੀ ਓਟਦੇ ਨਹੀਂ ਹੈਗੇ। ਉਹ ਕਹਿੰਦੇ ਵੀ ਅਸੀਂ ਤਾਂ ਕਹਿੰਦਾ ਬੇਦਾ ਵੀ ਕਰਾਤੀ, ਕਹਿੰਦਾ ਤੁਹਾਡੀ ਆ, ਤੁਸੀਂ ਸਾਂਭੋ, ਮਾਰੋ, ਕੁਛ ਮਰਜ਼ੀ ਕਰੋ। ਖਾਮ ਖਾਮ ਵਿਚਾਲੇ ਮੈਂ ਫਸ ਗਿਆ। ਹੁਣ ਦੇਖ ਲੈ ਐਡੀ ਬੇਸ਼ਰਮੀ ਆਈ ਪਈ ਆ ਮੈਨੂੰ, ਮੈਂ ਤਾਂ ਨਾ ਕੰਮ ਵੀ ਨਹੀਂ ਕਰਦਾ। ਅੱਜ ਪੰਦਰਾਂ ਦਿਨ ਹੋ ਗਏ ਤੁਹਾਡੇ ਵਾਲੇ ਨੇ ਕਿਹਾ ਇਹਨੂੰ ਟਰੈਕਟਰ ਨੂੰ, ਮੈਂ ਅੱਜ ਆਇਆ, ਕੀ ਕਰਾਂ ਯਾਰ, ਮੂੰਹ ਨਹੀਂ ਦਿਖਾ ਸਕਦਾ ਲੋਕਾਂ ਨੂੰ ਮੈਂ।
ਅੱਛਾ ਅੱਛਾ। ਨਹੀਂ ਉਹ ਤਾਂ ਗੱਲ ਬਾਈ ਤੇਰੀ ਮੰਨਦਾ, ਪਰ ਬਾਈ ਫਿਰ ਵੀ ਦੋ ਚਾਰ ਬੰਦੇ ਬਣੇ ਸਿਆਣੇ ਇਕੱਠੇ ਕਰਕੇ ਯਾਰ ਇਹਦਾ ਹੱਲ ਤਾਂ ਕਰਨੇ ਪਊਗਾ ਨਾ ਬਾਈ।
ਚੱਲ ਸੋਚਦੇ ਆ ਯਾਰ, ਉਹ ਤਾਂ ਰਿਸ਼ਤੇਦਾਰਾਂ ਨੂੰ ਕਿਹਾ ਅਸੀਂ ਤਾਂ ਐ ਨਾ ਨਾ ਯਾਰ ਐਂ ਤਾਂ ਦੇਖ, ਹਾਂ ਤੂੰ ਭਰਾ ਹੈ ਮੇਰਾ, ਹੁਣ ਤੈਨੂੰ ਯਾਰ ਇੰਨੀਆਂ ਤਾਂ ਗੱਲਾਂ ਮੈਂ ਕਿਸੇ ਕੋਲ ਕੀਤੀਆਂ ਵੀ ਨਹੀਂ ਹੈਗੀਆਂ।
ਅੱਛਾ ਚੱਲ ਮੇਰੀ ਗੱਲ ਤਾਂ ਬਾਈ ਗੁੱਸਾ ਨਾ ਕਰੀ, ਆਪਾਂ ਤਾਂ ਤੇਰਾ ਉਹਦਾ ਭੈਣ ਭਾਈ ਕਰਕੇ ਤੇਰੇ ਨਾਲ ਉਹ ਕਰ ਲਈ ਹੈ। ਹਾਂ ਹਾਂ ਬਾਈ। ਠੀਕ ਹੈ ਬਾਈ।
ਹੁਣ ਨਾ ਰਿਸ਼ਤੇਦਾਰਾਂ ਨਾਲ ਗੱਲ ਜੀ ਚੱਲੀ ਜਾਂਦੀ ਹੈ, ਮੈਂ ਕਿਹਾ ਭਈ ਇਹਨੂੰ ਮਨਾ ਲਓ, ਜੇ ਵਿਆਹ ਨੂੰ ਮੰਨਦੀ ਹੈ ਵਿਆਹ ਕੇ ਤੋਰ ਦਿੰਦੇ ਆ ਵੀ, ਉਹ ਵੀ ਨਹੀਂ ਮੰਨਦੀ ਹੈਗੀ।
ਅੱਛ ਹਾਂ।
ਹੁਣ ਭੈਣ ਆਈ ਹੋਈ ਆ ਮਾਸੀ ਦੀ ਕੁੜੀ, ਦੇਖਦੇ ਆ ਕੀ ਬਣਦਾ ਕੀ ਨਹੀਂ ਬਣਦਾ।
ਅੱਛਾ ਜੀ।
ਮੈਂ ਤਾਂ ਨਾ ਯਾਰ ਇੱਕ ਹੋਰ ਕੰਮ ਆਇਆ ਸੀਗਾ ਆਪਣਾ, ਮੇਰਾ ਤਾਇਆ ਨਹੀਂ ਹੈਗਾ, ਉਨ- ਉਹਨਾਂ ਦੇ ਵਿਆਹ ਜਿਹਾ ਰੱਖਿਆ ਹੋਇਆ ਤੇ ਹੱਥ ਯਾਰ ਬਾਹਲਾ ਤੰਗ, ਜੇ ਤੀਹ ਕੁ ਹਜ਼ਾਰ ਰੁਪਏ ਦਾ ਹੱਲ ਹੋ ਜਾਂਦਾ ਯਾਰ।
ਅੱਛਾ ਬਾਈ। ਅੱਛਾ ਅੱਛਾ। ਠੀਕ ਹੈ ਬਾਈ। ਅੱਛਾ ਜੀ। ਦੇਖ ਬਈ ਤੇਰਾ ਹੱਲ, ਮੇਰੀ ਗੱਲ ਸੁਣ, ਵੱਡੇ ਭਾਈ ਨਾਲ ਜਾਂ ਡੈਡੀ ਨਾਲ ਗੱਲ ਕਰਕੇ ਤੇਰਾ ਹੱਲ ਮੈਂ ਸੌ ਪਰਸੈਂਟ ਕਰਵਾਉਂਗਾ।
ਹੂੰ
ਡੈਡੀ ਨੂੰ ਆ ਜਾਣ ਦੇ, ਮੈਂ ਪਾਪੇ ਨਾਲ ਗੱਲ ਕਰਕੇ ਨਾ ਕਿਵੇਂ ਨਾ ਕਿਵੇਂ ਕਰਕੇ ਹੱਲ ਤੇਰਾ ਕਰਵਾਵਾਂਗੇ ਬਾਈ।
ਹਾਂ ਚੱਲ ਐਂ ਕਰੀਂ, ਮੈਂ ਨਾ ਸ਼ਾਮ ਨੂੰ ਤੇਰੇ ਘਰੇ ਹੀ ਆਉਂਗਾ, ਬਹਿ ਕੇ ਗੱਲ ਕਰ ਲਾਂਗੇ, ਠੀਕ ਹੈ?
ਹਾਂਜੀ ਬਾਈ। ਨਾ ਕੋਈ ਗੱਲ ਨਹੀਂ ਬਾਈ। ਨਾ ਨਾ ਕੋਈ ਗੱਲ ਨਹੀਂ ਬਾਈ, ਜਦੋਂ ਮਰਜ਼ੀ ਆ ਜਾਈਂ ਬਾਈ, ਤੇਰਾ ਘਰ ਹੈ ਬਾਈ।
ਤੇ ਮੇਰੀ ਗੱਲ ਸੁਣ, ਅਹ ਕਿਸੇ ਹੋਰ ਨੂੰ ਨਾ ਦੱਸੀ ਯਾਰ ਮੈਂ ਤੇਰੇ।
ਹਾਂ ਬਾਈ। ਨਾ ਨਾ ਬਾਈ, ਨਾ ਨਾ ਬਾਈ ਯਾਰ ਤੂੰ ਆਪਣਾ ਭਾਈਆਂ ਖੇਤ ਆਇਆ ਮੇਰੇ ਕੋਲ ਯਾਰ ਹੈ, ਕੋਈ ਗੱਲ ਹੀ ਨਹੀਂ ਬਾਈ। ਮੈਂ ਚੰਗਾ।
ਚੱਲ ਫਿਰ ਮੈਂ ਚੱਲਦਾ, ਚੰਗਾ ਚੱਲ ਠੀਕ ਹੈ ਭਰਾ, ਚੰਗਾ ਚੱਲ।
ਹਾਂ ਨਾ ਚੰਗਾ ਚੰਗਾ ਜੀ ਬਾਈ, ਹਾਂ ਠੀਕ ਆ ਬਾਈ। ਓਕੇ।
ਹਾਂ ਮਾਸੀ, ਤੂੰ ਮੇਰੇ ਹੁੰਦੇ ਕਾਹਤੋਂ ਟੈਨਸ਼ਨ ਲੈਣੀ ਹੈਗੀ? ਮੈਂ ਤਾਂ ਸਾਰੀ ਗੱਲਬਾਤ ਕਰ ਲਈ, ਸਾਰਾ ਕੁਝ ਹੱਲ ਕਰ ਲਿਆ, ਤੈਨੂੰ ਕੋਈ ਵੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਗੀ। ਨਾ ਬਸ ਤੜਕੇ ਤਾਂ ਮੈਂ ਆ ਜਾਊਂਗੀ। ਲੈ ਕਿੱਥੇ ਸਰਦਾ, ਤੈਨੂੰ ਪਤਾ ਤਾਂ ਹੈਗਾ ਗਾ। ਹਾਂ ਕੋਈ ਨਾ, ਤੇ ਨਾਲੇ ਤੂੰ ਦਵਾਈ ਲੈ ਲੈ ਟਾਈਮ ਨਾਲ ਆਪਦੀ। ਠੀਕ ਆ। ਨਹੀਂ ਰਹਿੰਦੀ ਨਹੀਂ ਹੈਗੀ, ਤੈਨੂੰ ਪਤਾ ਹੀ ਘਰ ਦਾ ਨਹੀਂ ਸਰਦਾ ਹੈਗਾ, ਫਿਰ ਜਵਾਕਾਂ ਦਾ ਵੀ ਹੋ ਜਾਂਦਾ ਹੈਗਾ। ਹਾਂ ਮਾਸੀ, ਚੱਲ ਠੀਕ ਆ, ਮੈਂ ਰੱਖਦੀ ਹਾਂ ਫੋਨ।
ਮੇਰੀ ਗੱਲ ਸੁਣ, ਤੂੰ ਕਹਿੰਦੀ ਮੈਂ ਰਹਿੰਦੀ ਨਹੀਂ ਹੈਗੀ, ਮੈਂ ਤਾਂ ਹਜੇ ਦੋ ਦਿਨ ਹੋਰ ਰੱਖਣਾ ਤੈਨੂੰ।
ਨਹੀਂ ਭਾਬੀ, ਤੈਨੂੰ ਪਤਾ ਨਹੀਂ ਹੈਗਾ, ਮੈਂ ਤਾਂ ਨਾ ਤੁਹਾਡੀ ਆਹ ਗੱਲ ਜੀ ਕਰਕੇ ਮੈਨੂੰ ਆਉਣਾ ਪਿਆ। ਫਿਰ ਮਾਸੀ ਵੀ ਮੈਨੂੰ ਕਹੀ ਗਈ ਵੀ ਜਾ ਕੇ ਗੱਲ ਕਰਕੇ ਆ ਉਹਨਾਂ ਨਾਲ, ਵੀ ਖਬਰ ਹੈ ਤੇਰੇ ਸਮਝਾਏ ਉਹ ਸਮਝ ਹੀ ਜਾਵੇ, ਤਾਂ ਕਰਕੇ ਮੈਂ ਆ ਗਈ। ਤੈਨੂੰ ਪਤਾ ਘਰੇ ਕਿੱਥੇ ਨਿਕਲਿਆ ਜਾਂਦਾ ਹੈਗਾ, ਜਦੋਂ ਛੁੱਟੀਆਂ ਹੋਈਆਂ ਉਦੋਂ ਮੈਂ ਰਹਿ ਕੇ ਜਾਊਂਗੀ ਚਾਰ ਪੰਜ ਦਿਨ।
ਚਲੋ ਉਹ ਤਾਂ ਗੱਲ ਤੇਰੀ ਸਹੀ ਹੈ ਸੰਦੀਪ।
ਬਾਈ ਵੀ ਆ।
ਆ ਗਿਆ। ਮੇਰੀ ਗੱਲ ਸੁਣੋ, ਇਹ ਤਾਂ ਜਾਣ ਦੀਆਂ ਪਲੈਨਿੰਗਾਂ ਕਰੀ ਜਾਂਦੀ ਹੈ, ਮੈਂ ਤਾਂ ਕਿਹਾ ਸੀ ਰਹਿੰਦੀ ਦੋ ਦਿਨ, ਕਹਿੰਦੀ ਮੈਂ ਤਾਂ ਜਾਣਾ।
ਹਾਂ। ਉਹ ਬਈ ਹੁਣ ਇਹਦੇ ਕਿੱਥੇ ਸਰਦਾ, ਤੈਨੂੰ ਪਤਾ ਇਹਦਾ ਤਾਂ ਕਾਰੋਬਾਰ ਹੈ ਵੱਡਾ।
ਉਹੀ ਤਾਂ ਗੱਲ ਬਈ ਮੈਂ ਕਹੀ ਜਾਂਦੀ ਆ, ਮੈਂ ਤਾਂ ਨਾ ਤੁਹਾਡੀ ਆਹ ਗੱਲ ਜੀ ਕਰਕੇ ਬਸ ਮੈਨੂੰ ਆਉਣਾ ਪਿਆ। ਉਧਰੋਂ ਮਾਸੀ ਨੇ ਕਹਿਤਾ ਵੀ ਤੂੰ ਜਾ ਕੇ ਗੱਲ ਕਰਕੇ ਆ, ਤਾਂ ਕਰਕੇ ਫਿਰ ਮੈਂ ਆ ਗਈ। ਮੈਂ ਕਿਹਾ ਨਾਲੇ ਤੁਸੀਂ ਫੋਨ ਲਾਈ ਜਾਂਦੇ ਸੀਗੇ।
ਮੈਂ ਵੀ ਨਾ ਦਸ ਘਰਾਂ ਦੇ ਜਾ ਕੇ ਆਇਆ, ਕਿਸੇ ਨੇ ਨਾ ਹਾਂ ਹੀ ਨਹੀਂ ਕੀਤੀ ਪੈਸਿਆਂ ਬਾਰੇ। ਸੱਚ ਉਹ ਤਾਂ ਸਾਰੀਆਂ ਗੱਲਾਂ ਛੱਡ, ਕਰ ਲਾਂਗੇ ਕਿਤੋਂ ਨਾ ਕਿਤੋਂ ਹੱਲ।
ਹਾਂਜੀ ਹਾਂਜੀ ਹੋਈ ਜਾਂਦੇ ਰਹਿੰਦੇ।
ਕੀਤੀ ਗੱਲ ਇਹਦੇ ਨਾਲ ਤੂੰ?
ਬਾਈ ਗੱਲ ਤਾਂ ਮੈਂ ਕੀਤੀ ਸੀਗੀ, ਪਰ ਉਹਨੇ ਕੋਈ ਹਾਂ ਨਾ ਨਹੀਂ ਦੱਸੀ।
ਹਾਂ।
ਕਹਿੰਦੀ ਮੈਂ ਸੋਚ ਕੇ ਦੱਸਦੀ ਹੈਗੀ। ਮੈਂ ਤਾਂ ਉਹਨੂੰ ਬਥੇਰਾ ਸਮਝਾਇਆ ਵੀ ਤੂੰ ਕਿਸੇ ਗੱਲ ਦੀ ਫਿਕਰ ਨਾ ਕਰ।
ਹਾਂ।
ਮੈਨੂੰ ਕਹਿੰਦੀ ਇਹ ਕੀ ਪਤਾ ਬੇਗਾਨਾ ਕੋਈ ਮੇਰੀ ਕੁੜੀ ਨੂੰ ਰੱਖੂਗਾ ਕਿ ਨਾ ਰੱਖੂਗਾ।
ਨਾ ਹੁਣ ਸੋਚਦੀ ਕੀ ਹੈ?
ਅੱਛਾ ਕੁੜੀ ਦਾ ਤੂੰ ਕਹਿ ਤਾ?
ਬਾਈ ਕੁੜੀ ਦਾ ਤਾਂ ਮੈਂ ਕੇਰਾਂ ਉਹਨੂੰ ਕਹਿ ਤਾ ਵੀ ਤੈਨੂੰ ਪਤਾ ਤਾਂ ਹੈਗਾ ਗਾ ਮੇਰੀ ਗੱਲ ਦਾ, ਫਿਰ ਤੁਸੀਂ ਬਾਕੀ ਫਿਕਰ ਨਾ ਕਰੋ, ਮੈਂ ਮਾਂ ਨੂੰ ਵੀ ਆਪੇ ਸਮਝਾ ਲੂੰ ਤੇ ਇਹਨੂੰ ਮੈਂ ਆਪੇ ਸਮਝਾ ਲੂੰ।
ਹਾਂ। ਕੁੜੀ ਦਾ ਦੇਖ, ਜਿੱਥੋਂ ਤੱਕ ਸਾਡੀ ਸਹਿਮਤੀ, ਅਸੀਂ ਵੀ ਇਹੀ ਕਹਿੰਦੇ ਹਾਂ, ਕਿਉਂਕਿ ਮਾਂ ਜੇ ਮਾਂ ਨੂੰ ਖੁਸ਼ੀ ਮਿਲਦੀ ਹੈ ਹਨਾ, ਕੁੜੀ ਤਾਂ ਅਸੀਂ ਤੋਰਦੇ ਨਹੀਂ ਹੈਗੇ। ਚੱਲ ਜੇ ਤੂੰ ਆ ਕੇਰਾ ਇਹਨੂੰ ਬਸ ਮਗਰੋਂ ਲਾ ਦੇ ਝੂਠ ਤੂਫਾਨ ਮਾਰ ਕੇ।
ਫਿਰ ਬਾਈ ਮੇਰੀ ਗੱਲ ਸੁਣੋ, ਹੁਣ ਮੈਂ ਤੁਹਾਡੀ ਗੱਲ ਸਮਝ ਲੈਂਦੀ ਹਾਂ ਵੀ ਕੁੜੀ ਨਹੀਂ ਤੋਰਦੇ, ਫਿਰ ਉਹ ਕਹਿੰਦੀ ਮੈਂ ਵਿਆਹ ਨਹੀਂ ਕਰਾਉਂਦੀ ਹੈਗੀ, ਕਹਿੰਦੀ ਮੈਂ ਤਾਂ ਆਪਦੀ ਕੁੜੀ ਨਾਲ ਹੀ ਲੈ ਕੇ ਜਾਊ।
ਚੱਲ ਕੋਈ ਨਾ, ਉਹ ਤਾਂ ਦੇਖ ਲਾਂਗੇ। ਹੁਣ ਹਾਂ ਕਰਤੀ?
ਹਾਂ ਤਾਂ ਨਹੀਂ ਕੀਤੀ ਹੈਗੀ, ਬਸ ਕੱਚਾ ਪੱਕਾ ਜਿਹਾ ਕਰਤਾ, ਕਹਿੰਦੀ ਮੈਂ ਤੈਨੂੰ ਸੋਚ ਕੇ ਦੱਸਦੀ ਹਾਂ, ਪਰ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਉਹ ਹਾਂ ਕਰੂਗੀ, ਕਿਉਂਕਿ ਜਿਹੜੇ ਹਿਸਾਬ ਨਾਲ ਮੈਂ ਉਹਦੇ ਨਾਲ ਗੱਲ ਕਰੀ ਆ ਨਾ, ਤੇ ਉਹਨੂੰ ਸੋਚੀ ਪੈ ਗਈ ਸੀਗੀ ਕੇਰਾਂ ਤਾਂ ਉਹ।
ਇੱਕ ਮਿੰਟ, ਆਪਾਂ ਵੀ ਤਰੀਕੇ ਨਾਲ ਗੱਲ ਕਰ ਹੀ ਲੈਂਦੇ।
ਹਾਂਜੀ ਕੋਈ ਨੀ।
ਭਾਬੀ ਅੰਦਰ ਆ।
ਹਾਂਜੀ ਅੰਦਰ। ਮੇਰੀ ਗੱਲ ਸੁਣ।
ਚੱਲ ਆ ਇਦੋਂ ਵੀ ਵਧੀਆ ਹੋ ਜਾਊਗਾ, ਹੁਣ ਮੂੰਹ ਤੇ ਬਿਠਾ ਕੇ ਗੱਲ ਕਰ ਲਾਂਗੇ।
ਭਾਬੀ ਮਾੜੀ ਗੱਲ ਸੁਣੀ।
ਹਾਂ ਕਰੂਗੀ ਨਹੀਂ, ਹਾਂ ਕਰਾਉਣੀ ਆ ਤੂੰ ਉਹ ਤੋਂ।
ਬਿਠਾ, ਬਹਿ ਜਾ ਭਾਬੀ।
ਕੋਈ ਪਰ ਟੈਨਸ਼ਨ ਨਾ ਲਓ, ਆ ਜਾ।
ਕੀ ਹੋ ਗਿਆ, ਇਕੱਠੇ ਜਿਹੇ ਹੋ ਕੇ ਬਹਿ ਗਏ ਹੈਂ? ਮੈਂ ਤਾਂ ਨਾ ਉਹ ਤੜਕਾ ਲਾਈ ਜਾਂਦੀ ਸਬਜ਼ੀ ਨੂੰ।
ਚੱਲ ਕੋਈ ਨਾ, ਉਹ ਤਾਂ ਮੀਂਹ ਤਾਂ ਲਾ ਲੂਗੀ।
ਇਕੱਠੇ ਹੋ ਕੇ ਤਾਂ ਐਂ ਬਹਿ ਗਏ।
ਉਹ ਤਾਂ ਭੈਣ ਨੇ ਤੈਨੂੰ ਗੱਲ ਦੱਸ ਹੀ ਦਿੱਤੀ ਹੈ ਹਨਾ। ਤੇ ਬਾਕੀ ਐ ਭਾਬੀ, ਮੈਂ ਵੀ ਚੰਗੀ ਤਰ੍ਹਾਂ ਜਾਣਦਾ ਮੁੰਡੇ ਨੂੰ, ਮੁੰਡਾ ਬਾਹਲਾ ਸਿਆਣਾ। ਨਾਲੇ ਦੇਖ ਲੈ, ਮੇਨ ਰੌਲਾ ਤਾਂ ਤੇਰੇ ਇਹਦਾ ਕੁੜੀ ਦਾ ਹੀ ਸੀਗਾ ਹਨਾ, ਜਦੋਂ ਹੁਣ ਤੇਰੀ ਕੁੜੀ ਨੂੰ ਵੀ ਅਪਣਾਈ ਜਾਂਦਾ ਮ- ਤੇ ਬਾਕੀ ਭੈਣ ਕਹੀ ਜਾਂਦੀ ਹੈ, ਮੈਂ ਕਹਿੰਦੀ ਮਾਂ ਨੂੰ ਆਪ ਹੀ ਮਨਾ ਲੂੰਗੀ, ਫਿਰ ਤੂੰ ਕਿਉਂ ਨਹੀਂ ਹਾਂ ਕਰਦੀ?
ਉਹੀ ਤਾਂ ਗੱਲ ਮੈਂ ਕਹਿੰਦੀ ਆ ਬਾਈ, ਹੋਰ ਇਹਨੂੰ ਚਾਹੀਦਾ ਕੀ ਆ, ਨਾਲੇ ਸੋਹਣੀ ਜ਼ਿੰਦਗੀ ਬਣ ਜੂਗੀ, ਆ ਲੋਕਾਂ ਦੀਆਂ ਤੁਹਮਤਾਂ ਨਾਲੋਂ ਤਾਂ ਚੰਗਾ ਆਪਦੇ ਘਰ ਬਾਰ ਵਾਲੀ ਹੋ ਜੂ।
ਨਾਲੇ ਨਾਲੇ ਦੇਖ ਭਾਬੀ, ਅਸੀਂ ਤੇਰਾ ਮਾੜਾ ਨਹੀਂ ਚਾਹੁੰਦੇ, ਤੇਰਾ ਚੰਗਾ ਹੀ ਚਾਹੁੰਦੇ ਆ। ਇੱਥੇ ਦੇਖ ਲੈ, ਹੁਣ ਤੇਰੇ ਤੇ ਤੋਹਮਤਾਂ ਲੱਗੀ ਜਾਂਦੀਆਂ ਨੇ, ਤੈਨੂੰ ਇੰਨਾ ਕੁਛ ਲੋਕ ਬੋਲੀ ਜਾਂਦੇ ਆ, ਕੱਲ ਨੂੰ ਤੇਰੀ ਕੁੜੀ ਨੂੰ ਬੋਲਣ ਲੱਗ ਜਾਣਗੇ। ਜੇ ਪਿਓ ਸਿਰ ਤੇ ਹੋਊਗਾ ਹਨਾ, ਤੇ ਉਹ ਗੱਲ ਵੱਖਰੀ ਹੁੰਦੀ ਹੈ। ਅਸੀਂ ਤਾਂ ਉਹੀ ਗੱਲ, ਚਾਚਾ ਤਾਂ ਚਾਚਾ ਹੀ ਰਹਿੰਦਾ।
ਉਹੀ ਤਾਂ।
ਲੋਕਾਂ ਦੀਆਂ ਤੋਹਮਤਾਂ ਦਾ ਤਾਂ ਕੋਈ ਗੱਲ ਨਹੀਂ, ਮੈਨੂੰ ਤਾਂ ਐਂ ਆ ਬਸ ਘਰ ਦੇ ਨਾ ਮੇਰੇ ਤੇ ਤੋਹਮਤਾਂ ਲਾਉਣ। ਜੇ ਤੁਹਾਡੇ ਦਿਲ 'ਚ ਕੋਈ ਸ਼ੱਕ ਨਹੀਂ ਹੈਗਾ ਤੇ ਸਮਝ ਲਾ ਮੈਂ ਤਾਂ ਨਾ ਵੀ ਸਵਰਗ ਦੇ ਦਰਸ਼ਨ ਕਰ ਲਏ, ਜੇ ਤੁਸੀਂ ਮੈਨੂੰ ਮਾਫ ਕਰਤਾ ਵੀ ਹਾਂ ਸਾਡੀ ਭਾਬੀ ਨੇ ਕੋਈ ਗਲਤੀ ਨਹੀਂ ਕੀਤੀ।
ਅਸੀਂ ਤਾਂ ਤੇਰੇ ਨਾਲ ਆ ਭਾਬੀ। ਦੇਖ ਮੇਨ ਗੱਲ ਤਾਂ ਦੇਖ ਇੱਥੇ ਹੈਗਾ, ਮੈਨੂੰ ਐ ਆ, ਮੈਂ ਵੀ ਕੰਮ ਤੇ ਹੁੰਨਾ, ਇਹ ਵੀ ਡਿਊਟੀ ਤੇ ਹੁੰਦੀ ਆ। ਕੁੜੀ ਨੂੰ ਹਨਾ ਜਿਵੇਂ ਜਿਵੇਂ ਵੱਡੀ ਹੋਊਗੀ, ਉਵੇਂ ਉਵੇਂ ਸਮਝ ਆਈ ਜਾਊਗੀ। ਕੀ ਲੋਕਾਂ ਦੇ ਮੂੰਹ ਤੋਂ ਕੁੜੀ ਐ ਸੁਣੂਗੀ ਵੀ ਇਹਦੀ ਮਾਂ ਬਦਚਲਣ ਸੀਗੀ? ਕਿਉਂਕਿ ਲੋਕਾਂ ਨੇ ਤਾਂ ਗੱਲਾਂ ਬਣਾਉਣੀਆਂ ਨੇ।
ਉਹੀ ਤਾਂ ਗੱਲ ਆ।
ਤੇ ਇੱਕ ਪਾਸੇ ਪਿੰਡ ਹੋਊਗੀ, ਉੱਥੇ ਕੁਛ ਨਹੀਂ ਜਾਣਦੇ ਤੇਰੇ ਬਾਰੇ ਲੋਕ ਹਨਾ, ਤੇ ਕੁੜੀ ਕੁੜੀ ਨੂੰ ਕੋਈ ਕੁਛ ਨਹੀਂ ਕਹਿੰਦਾ ਕਹਿਣਗੇ। ਤੂੰ ਆਪਦਾ ਛੱਡ, ਕੱਲ ਨੂੰ ਕੁੜੀ ਮੁਟਿਆਰ ਹੋਊਗੀ, ਉਹਦੇ ਤੇ ਕੀ ਬਣੂਗੀ, ਉਹ ਬਾਰੇ ਸੋਚ, ਉਹ ਸੋਚ ਕੇ ਹੀ ਹਾਂ ਕਰ।
ਗ- ਗਗਨ, ਅਸੀਂ ਤਾਂ ਤੇਰਾ ਚੰਗਾ ਚਾਹੁੰਦੇ ਆ, ਅਸੀਂ ਤਾਂ ਚਾਹੁੰਦੇ ਆ ਹਾਂ ਰੋਜ਼ ਰੋਜ਼ ਰੋਣੇ ਧੋਣੇ ਰੋਈ ਜਾਨੀ ਆ, ਖੁਸ਼ੀ ਖੁਸ਼ੀ ਆਪਦੀ ਜ਼ਿੰਦਗੀ ਬਤੀਤ ਕਰ। ਹੋਰ ਅਸੀਂ ਨਹੀਂ ਤੈਨੂੰ ਵਿਆਹ ਕੇ ਕੀ ਕਰਨਾ ਸੀ, ਘਰੇ ਬੈਠੀ ਸੀ ਤੂੰ, ਸਾਨੂੰ ਤਾਂ ਐਂ ਬਸ ਤੂੰ ਖੁਸ਼ ਰਵੇਂ।
ਸਹੀ ਗੱਲ ਹੈ। ਹਾਂ।
ਬਾਈ ਮੈਂ ਤਾਂ ਐਂ ਕਹਿੰਦੀ ਆ ਹਨਾ ਵੀ ਜਦੋਂ ਤੁਸੀਂ ਸਾਰੇ ਟੱਬਰ ਨੇ ਗੱਲ ਕਰ ਹੀ ਲੈਤੀ, ਮੇਰੀ ਗੱਲ ਕਰਨ ਨਾਲ ਤਾਂ ਕੋਈ ਫਰਕ ਵੀ ਨਹੀਂ ਪੈਂਦਾ। ਨਾਲੇ ਖੁਸ਼ੀਆਂ ਤਾਂ ਜੇ ਪਰਮਾਤਮਾ ਨੇ ਮੈਨੂੰ ਦੇਣੀਆਂ ਹੀ ਸੀ, ਮੈਥੋਂ ਪਹਿਲੇ ਹੀ ਨਾ ਖੋਹੰਦਾ ਹਨਾ। ਚੱਲ ਰਹੀ ਗੱਲ ਮੇਰੀ ਧੀ ਦੀ, ਤੁਹਾਨੂੰ ਭੈਣ ਨੇ ਦੱਸ ਹੀ ਦਿੱਤਾ ਹੋਊਗਾ ਵੀ ਜੇ ਮੇਰੀ ਕੁੜੀ ਨੂੰ ਮੇਰੇ ਨਾਲ ਮਾਂ ਤੋਰਦੀ ਹੈ ਨਾ, ਫਿਰ ਤਾਂ ਮੈਨੂੰ ਜਿੱਥੇ ਵੀ ਜਿਹਦੇ ਵੀ ਹੱਥ ਮੇਰਾ ਰੱਸਾ ਫੜਾ ਦੋਗੇ ਨਾ, ਮੈਂ ਉੱਥੇ ਹੀ ਵਗ ਜੂੰਗੀ।
ਭਾਬੀ ਤੂੰ
ਓਹੋ, ਸਾਰੀਆਂ ਗੱਲਾਂ ਦੱਸ ਤਾਂ ਦਿੱਤੀਆਂ ਮੈਨੂੰ ਇੱਕ, ਮੈਂ ਇਹਨੂੰ ਸਹੀ ਗੱਲ ਜਿਹੜੀ ਹੈਗੀ ਹਨਾ ਦੱਸਦਾ।
ਹਾਂ ਬਈ।
ਤੈਨੂੰ ਮਾਂ ਨੇ ਇਹੀ ਗੱਲ ਕਹੀ ਹੋਈ ਸੀ ਕਿ ਮਾਂ ਨੇ ਭੈਣ ਨੂੰ ਵੀ ਕਹਿਤਾ, ਮੈਨੂੰ ਵੀ ਫੋਨ ਲਾ ਕੇ ਕਹਿਤਾ ਵੀ ਚੱਲ ਦੇਖ ਉਹ ਮੁੰਡੇ ਨੂੰ ਜਾਣਦੇ ਆ।
ਅੱਛਾ ਬਾਈ।
ਜਦੋਂ ਹੁਣ ਭੈਣ ਨੇ ਗੱਲ ਕੀਤੀ ਵੀ ਇਹਨਾਂ ਦੇ ਸਹੁਰੇ ਪਰਿਵਾਰ ਚੋਂ ਆ ਮੁੰਡਾ ਬਾਹਲਾ ਚੰਗਾ, ਕਹਿੰਦੀ ਨਾਲੇ ਤਾਂ ਕਹਿੰਦੀ ਮੇਰੀ ਨੂੰਹ ਖੁਸ਼ ਰਹੂਗੀ, ਨਾਲੇ ਕਹਿੰਦੀ ਮੇਰੀ ਪੋਤੀ ਉੱਥੇ ਖੁਸ਼ ਰਹੂਗੀ, ਆਉਂਦੀ ਜਾਂਦੀ ਕਹਿੰਦੀ ਮੈਂ ਉੱਥੇ ਮਿਲ ਆਇਆ ਕਰੂੰਗੀ। ਉਹ ਤਾਂ ਇਸੇ ਗੱਲੋਂ ਮਾਰੀ ਡਰਦੀ ਸੀ ਜੇ ਕਿਤੇ ਹੋਰ ਵਿਆਹ ਕੇ ਤੁਰਤੀ ਵੀ ਪੋਤੀ ਨਾਲੋਂ ਮਿਲਣੋਂ ਰਹਿ ਜਾਊਗੀ।
ਹਾਂ ਭਾਬੀ, ਨਾਲੇ ਮਾਂ ਨੂੰ ਤਾਂ ਤੇਰੀ ਖੁਸ਼ੀ ਚਾਹੀਦੀ ਹੈ, ਜੇ ਤੂੰ ਖੁਸ਼ ਆ ਤਾਂ ਮਾਂ ਵੀ ਖੁਸ਼ ਹੈ, ਜੇ ਇਹ ਖੁਸ਼ ਆ ਤਾਂ ਮਾਂ ਵੀ ਖੁਸ਼ ਹੈ, ਉਹਨੂੰ ਤਾਂ ਤੁਹਾਡੀਆਂ ਖੁਸ਼ੀਆਂ ਚਾਹੀਦੀਆਂ ਨੇ।
ਕੋਈ ਨਾ ਬਾਈ, ਕਹਿੰਦੇ ਹੁੰਦੇ ਆ ਸਾਰੀ ਉਮਰ ਤਾਂ ਮੇਰਾ ਦਾਣਾ ਪਾਣੀ ਇਸ ਘਰ 'ਚ ਨਹੀਂ ਲਿਖਿਆ ਸੀ ਹਨਾ, ਪਰ ਇੰਨੇ ਹੀ ਵਾਧੂ ਆ ਕੇ ਤੁਹਾਡੇ ਨਾਲ ਮੈਂ ਵਰਤਦੀ ਰਹਿ ਜੂੰਗੀ ਵੀ ਤੁਹਾਡੀ ਧੀ ਰਾਹੀਂ ਹਨਾ, ਜਿੱਥੇ ਮੈਨੂੰ ਤੁਸੀਂ ਤੋਰੋਗੇ ਨਾ ਮੈਂ ਤਾਂ ਉੱਥੇ ਹੀ ਵਗ ਜੂੰਗੀ।
ਦੇਖ ਭਾਬੀ, ਤੋਰਨ ਦੀ ਗੱਲ ਨਹੀਂ ਹੈਗੀ, ਅਸੀਂ ਤਾਂ ਤੇਰੇ ਚੰਗੇ ਲਈ ਕਹਿੰਦੇ ਆਂਗੇ ਹਨਾ। ਸਾਰੀ ਉਮਰ ਨਹੀਂ ਨਿਕਲਦੀ ਹੁੰਦੀ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ ਵੀ ਰੰਡੀ ਤਾਂ ਰੰਡ ਕੱਟ ਲੈਂਦੀ ਹੈ, ਪਰ ਬਈ ਨਹੀਂ ਨਿਕਲਦੀ ਹੁੰਦੀ ਸਾਰੀ ਉਮਰ।
ਸਹੀ ਗੱਲ ਆ। ਹਾਂ, ਬਾਕੀ ਭਾਈ ਤੇਰੀ ਮਰਜ਼ੀ ਹੈ, ਤੇਰੇ ਨਾਲ ਹੀ ਆ ਅਸੀਂ ਤਾਂ, ਜਿਵੇਂ ਤੂੰ ਕਹੇਂਗੀ ਉਵੇਂ ਹੀ ਆ।
ਇੱਥੇ ਤੂੰ ਹਾਂ ਨਾਲ ਆ ਤੇਰੇ।
ਪਰ ਉਹੀ ਗੱਲ ਤੇਰਾ ਤਾਂ ਛੱਡ, ਹੁਣ ਜਿਹੜੇ ਤੇ ਤੇਰੇ ਤੇ ਕਾਲਖ ਲੱਗਣੀ ਸੀ ਤਾਂ ਲੱਗ ਗਈ, ਮੈਨੂੰ ਆਇਆ ਕੁੜੀ ਤੇ ਨਾ ਕੋਈ ਉਂਗਲ ਚੱਕੇ ਕੱਲ ਨੂੰ।
ਸਹੀ ਗੱਲ ਆ ਬਾਈ, ਨਾਲੇ ਕੁੜੀ ਨੇ ਜਵਾਨ ਵੀ ਹੋਣਾ ਗਾ, ਪੜ੍ਹਨਾ ਲਿਖਣਾ ਵੀ ਆ, ਕੋਈ ਨੌਕਰੀ ਵੀ ਕਰੂਗੀ ਸਾਰੀ
ਦਿਨਾਂ ਦਿਨ ਉਹਨੇ ਮੁਟਿਆਰ ਹੋਣਾ।
ਮੈਂ ਨਹੀਂ ਚਾਹੁੰਦਾ ਵੀ ਲੋਕਾਂ ਦੀਆਂ ਗੱਲਾਂ ਕਰਕੇ ਉਹ ਘਰੇ ਹੀ ਕੈਦੀ ਬਣ ਕੇ ਰਹਿ ਜੇ।
ਉਮਰ। ਉਹੀ ਤਾਂ ਗੱਲ ਆ ਬਈ, ਅਕਸਰ ਨੂੰ ਤੈਨੂੰ ਪਿਓ ਦਾ ਸਹਾਰਾ ਚਾਹੀਦਾ ਹੀ ਚਾਹੀਦਾ, ਚਾਚੇ ਤਾਏ ਨਾ ਕੋਈ ਭਰਾ ਭੈਣ ਕੋਈ ਨਹੀਂ ਬਣਦਾ ਹੁੰਦਾ ਗਾ। ਜਿੱਥੇ ਪਿਓ ਨੇ ਖੜਨਾ ਨਾ, ਉੱਥੇ ਕਿਸੇ ਬੇਗਾਨੇ ਨੇ ਨਹੀਂ ਖੜਨਾ।
ਨਾਲੇ ਸਾਡਾ ਕੀ ਪਤਾ ਇਹਦਾ ਟਰਾਂਸਫਰ ਕਿਤੇ ਹੋਰ ਹੋ ਗਿਆ, ਅਸੀਂ ਵਗ ਜਾਂਗੇ, ਉਹੀ ਗੱਲ ਆ, ਘਰੇ ਕੌਣ ਰਹਿ ਗਿਆ। ਮੁੜ ਕੇ ਲੋਕ ਕਹਿੰਦੇ ਹੁੰਦੇ ਆ, ਅਗਲਾ ਕਹਿੰਦਾ ਜਿਹੇ ਜੀ ਮਾਂ ਉਹੋ ਜਿਹੀ ਧੀ, ਗੱਲਾਂ ਬਣਨ ਲੱਗ ਜਾਂਦੀਆਂ ਨੇ।
ਉਹ ਤਾਂ ਠੀਕ ਆ ਜੀ, ਨਾਲੇ ਮੰਨ ਲਾ ਆਪਾਂ ਕਿਤੇ ਹੋਰ ਆਪਣਾ ਚੇਂਜ ਹੋ ਗਈ ਡਿਊਟੀ, ਆਪਾਂ ਵਗ ਗਏ, ਇਹ ਰਹਿ ਗਈ ਕੱਲੀ।
ਭਾਬੀ ਸੋਚ।
ਤੂੰ ਕੱਲ ਨੂੰ ਕੁੜੀ ਨੂੰ ਪੜ੍ਹਾ ਲਿਖਾ ਕੇ ਆਖਰ ਨੂੰ ਕਿਤੇ ਤਾਂ ਵਿਆਹੇਂਗੀ ਨਾ, ਫੇਰ ਫੇਰ ਤੂੰ ਕੱਲੀ ਦੀ ਕੱਲੀ ਨਰਕ ਭਰਿਆ ਬੁਢਾਪਾ ਕੱਟੇਂਗੀ ਤੂੰ ਆਪਦਾ।
ਨਾਲੇ ਭਾਬੀ ਇਕੱਲੇ ਬੰਦੇ ਦਾ ਮਨ ਡੋਲਦਾ ਰਹਿੰਦਾ ਹੈਗਾ, ਜੇ ਤੂੰ ਘਰੇ ਜਾਏਂਗੀ ਨਾ ਸੁੱਖ ਨਾਲ ਤੈਨੂੰ ਸਹਾਰਾ ਮਿਲੂਗਾ ਤੇਰੇ ਘਰ ਵਾਲੇ ਦਾ ਹਨਾ, ਸੱਸ ਸਹੁਰੇ ਦਾ ਪਿਆਰ ਮਿਲੂਗਾ। ਸੌ ਬੰਦੇ ਦੇ ਮਨ ਬਦਲਦੇ ਆ, ਇਕੱਲੇ ਬੰਦੇ ਦੇ ਉਹੀ ਰੀਲ ਚੜੀ ਰਹਿੰਦੀ ਆ, ਹੁਣ ਤੈਨੂੰ ਉਹੀ ਔੜੀ ਜਾਂਦੀਆਂ ਰਹਿੰਦੀਆਂ ਨੇ।
ਹਾਂ। ਚੱਲ ਕੋਈ ਨਾ ਭੈਣੇ, ਮੈਨੂੰ ਤਾਂ ਨਾ ਹਜੇ ਵੀ ਬਸ ਐਂ ਜਿਹੇ ਲੱਗਦਾ ਵੀ ਤੁਸੀਂ ਮੇਰਾ ਆਪਦਾ ਪਰਿਵਾਰ ਹੋ, ਮੇਰਾ ਮਾੜਾ ਨਹੀਂ ਕਰਦੇ ਹਨਾ। ਬਸ ਮੈਨੂੰ ਮੇਰੀ ਧੀ ਮੇਰੇ ਨਾਲ ਚਾਹੀਦੀ ਹੈਗੀ। ਮੈਂ ਸਬਜ਼ੀ ਦੇਖ ਲਾਂ ਵੀ ਬਸ ਅਮਨ ਨੂੰ ਬੀਬੀ ਤੋਰ ਦੂ, ਇਹ ਤਾਂ ਹੋਰ ਚੰਗਾ ਕੀ ਆ। ਬਸ ਮੈਨੂੰ ਮੇਰੀ ਅਮਨ ਮੇਰੇ ਨਾਲ ਚਾਹੀਦੀ ਆ, ਮੈਨੂੰ ਹੋਰ ਨਾ ਕੁਛ ਵੀ ਨਹੀਂ ਚਾਹੀਦਾ।
ਹਾਂ ਹੈ ਤੇਰੀ ਹੁਣ।
ਭਾਬੀ ਉਹ ਤਾਂ ਗੱਲ ਤੇਰੀ।
ਬਾਈ ਜਿਵੇਂ ਜੇ ਤੁਹਾਡੀ ਹਾਂ ਤਾਂ ਬਸ ਐਂ ਸਮਝ ਲਓ ਵੀ ਜਿਵੇਂ ਤੁਸੀਂ ਕਰ ਦੋਗੇ ਠੀਕ ਆ, ਮੈਂ ਸਬਜ਼ੀ ਦੇਖ ਲਾਂ।
ਹਾਂ, ਮੱਚੀ ਜਿਹੀ ਜਾਂਦਾ ਤੜਕਾ ਮੈਨੂੰ ਲੱਗਦਾ।
ਹਾਂ,
ਬਾਈ ਤੁਸੀਂ ਇਹਨੂੰ ਕਹਿ ਦਿਓ ਵੀ ਤੂੰ ਉਹ ਗੱਲ ਦੀ ਟੈਨਸ਼ਨ ਨਾ ਲੈ, ਉਹ ਮੇਰੀ ਜ਼ਿੰਮੇਵਾਰੀ, ਮੈਂ ਆਪੇ ਗੱਲ ਕਰ ਲੂੰਗੀ।
ਬਸ ਉਹਨੇ ਹਾਂ ਕਰਤੀ, ਆਪਣੇ ਗਲੋਂ ਗਲਾਵਾਂ ਨਿਕਲਿਆ ਲੈ। ਹੁਣ ਤੂੰ
ਚੱਲ ਕੋਈ
ਉਹੀ ਤਾਂ ਗੱਲ ਆ।
ਤੜਕੇ ਜਾ ਕੇ ਨਾ ਉਹਨਾਂ ਨੂੰ ਕਹਿ ਦੇ ਵੀ ਤਿਆਰੀ ਕਰੋ, ਆਪਾਂ ਆਪਾਂ ਕਿਹੜਾ ਕੋਈ ਪ੍ਰੋਗਰਾਮ ਕਰਨਾ ਇੱਥੋਂ, ਚੁੰਨੀ ਦੇਖ ਦਿਖਾਈ ਤਾਂ ਮੁੰਡੇ ਨੇ ਦੇਖੀ ਤਾਂ ਹੋਈ ਆ, ਚੁੰਨੀ ਚੜਾ ਕੇ ਤੋਰ ਦਿੰਦੇ ਆ।
ਹਾਂ।
ਸਹੀ ਗੱਲ ਆ। ਹੋਰ
ਹੋਰ ਸਹੀ ਗੱਲ ਆ, ਹੁਣ ਤਾਂ ਨਾਲੇ ਮੰਨੀ ਵੀ ਹੋਈ, ਨਾਲ ਤਾਂ ਤੁਹਾਡੇ ਗਲੇ ਗੁਲਾਮਾਂ ਲਊ, ਨਾਲੇ ਮਾਸੀ ਟੈਨਸ਼ਨ ਕਰੀ ਜਾਂਦੀ ਰਹਿੰਦੀ ਆ, ਉਹ ਸੁੱਖ ਦਾ ਸਾਹ ਲੈ ਲੂਗੀ ਜਿੱਥੇ ਉਹਨੇ ਚਾਰ ਦਿਨ ਬਾਅਦ।
ਬਸ ਠੀਕ ਆ, ਚੱਲ ਤੇਰਾ ਬਾਲਾ ਬਾਲਾ ਧੰਨਵਾਦ, ਆਹ ਮੁਸੀਬਤ ਸਾਡੇ ਗਲ ਚੋਂ ਨਿਕਲੂਗੀ।
ਧੰਨਵਾਦ ਵਾਲੀ ਤਾਂ ਕਿਹੜੀ ਗੱਲ ਆ ਬਾਈ, ਮੈਨੂੰ ਤਾਂ ਤੁਹਾਡਾ ਫਿਕਰ ਹੈਗਾ ਹੀ ਸੀਗਾ। ਚੱਲ ਹੁਣ ਮੈਂ ਨਾਲੇ ਉਹਨੂੰ ਫੋਨ ਲਾ ਕੇ ਦੱਸਦਾ ਤੇ ਫਿਰ ਮੈਂ ਸਵੇਰੇ ਸੰਦੇਹਾ ਹੀ ਵਗ ਜੂੰਗੀ, ਆਹ ਗੱਲ ਕਰਕੇ ਮੈਂ ਕਹਿੰਦੀ ਸੀ।
ਹਾਂ ਹਾਂ, ਤੂੰ ਜਾ ਕੇ ਕੰਮ ਨਿਬੇੜ, ਤਿਆਰੀਆਂ ਕਰਦੇ ਆ ਆਪਾਂ ਤਾਂ, ਉਹੀ ਗੱਲ ਆ, ਬਸ ਦੇਖਣਾ ਹੀ ਲੈ ਜਾਣਗੇ ਇਹਨੂੰ।
ਹਾਂ ਬਾਈ ਸਹੀ ਗੱਲ ਆ।
ਠੀਕ ਹੈ।
ਚੱਲ ਤੂੰ ਵੀ ਰੋਟੀ ਪਾਣੀ ਲੱਗ ਜਾ। ਚੱਲ ਸ਼ੁਕਰ ਆ ਰੱਬ ਦਾ, ਆਹ ਕੰਮ ਤਾਂ ਨਿਬੜਿਆ।
ਕੋਈ ਨੀ, ਇਹ ਤਾਂ ਗੱਲ ਹੈਗੀ ਹੈ ਜੀ, ਚਲੋ ਵਧੀਆ ਹੀ ਹੋਇਆ ਜੋ ਹੋਇਆ।
ਹਾਂ, ਕਰ ਲੈ ਤੂੰ ਵੀ ਰੋਟੀ ਪਾਣੀ ਦਾ।
ਠੀਕ ਆ ਜੀ, ਮੈਂ ਤਾਂ ਇੱਧਰ ਦਾਲ ਧਰੀ ਬੈਠੀ, ਉਹਨੇ ਸਬਜ਼ੀ ਧਰੀ ਹੈ।
ਚੱਲ ਕੋਈ ਨਾ, ਕੋਈ ਨਾ।
ਆ ਜਾਓ ਭਾਬੀ, ਮੇਰੀ ਬੱਸ ਨਾ ਟੱਪ ਜੇ, ਹੋਰ ਫਿਰ ਤੁਹਾਨੂੰ ਪਤਾ ਹੀ ਨਹੀਂ ਦੂਰ ਤੁਰ ਕੇ ਜਾਣਾ ਪੈਂਦਾ, ਆਪਣੇ ਅੱਡਾ ਕਿਹੜਾ ਨੇੜੇ ਹੈਗਾ।
ਚੱਲ ਭੈਣੇ, ਮੈਂ ਤਾਂ ਐਂ ਕਹਿੰਦੀ ਸੀ ਵੀ ਅੱਜ ਦਾ ਦਿਨ ਤੂੰ ਹੋਰ ਰਹਿ ਪੈਂਦੀ।
ਭਾਬੀ ਤੈਨੂੰ ਪਤਾ ਘਰੇ ਫਿਰ ਸਰਦਾ ਨਹੀਂ ਨਾ ਹੈਗਾ ਗਾ, ਫੋਨ ਆਇਆ ਸੀ ਉਹਨਾਂ ਦਾ, ਬੋਲਣਗੇ ਵੀ ਤੈਨੂੰ ਕੰਮ ਭੇਜਿਆ ਸੀ ਤੇ ਆਈ ਤੂੰ ਹੁਣ।
ਹਾਏ, ਮੈਂ ਤਾਂ ਦੁੱਧ ਉਬਲਣਾ ਰੱਖਿਆ ਸੀ ਤੇ ਭੁੱਲ ਹੀ ਗਈ ਉਹ, ਮੈਂ ਕਿਤੇ ਡੁੱਲ ਨਾ ਜਾਵੇ ਦੁੱਧ।
ਚੱਲ ਮੈਂ ਦੇਖਦੀ ਆ ਭੈਣੇ।
ਚੱਲ ਦੇਖ ਲੈ ਭਾਬੀ।
ਚੰਗਾ ਚੰਗਾ ਭੈਣੇ ਫਿਰ।
ਹਾਂ ਹਾਂ ਗਗਨ,
ਠੀਕ ਹੈ।
ਜਾ ਦੇਖ ਦੁੱਧ ਜਾ ਕੇ ਤੂੰ। ਮੇਰੀ ਗੱਲ ਸੁਣ ਸੰਦੀਪ, ਦੁੱਧ ਦਾ ਤਾਂ ਮੈਂ ਮਾਰਿਆ ਬਹਾਨਾ, ਤੇ ਮੈਂ ਤੈਨੂੰ ਐਂ ਕਹਿੰਦੀ ਸੀ ਭੈਣ ਬਣ ਕੇ ਹੱਥ ਬਣਾ ਲਾ, ਤੇ ਹੁਣ ਛੇਤੀ ਛੇਤੀ ਨਾ ਇੱਥੋਂ ਸਾਡੇ ਘਰੋਂ ਕੱਢ ਇਹਨੂੰ, ਦੋ ਚਾਰ ਦਿਨਾਂ 'ਚ ਵਿਆਹ ਕੇ ਤੋਰ ਦੇ ਬਸ ਇਹਨੂੰ।
ਹਾਂ ਹਾਂ ਭਾਬੀ ਤੂੰ ਟੈਨਸ਼ਨ ਨਾ ਲੈ, ਹੁਣ ਮੈਂ ਜਾ ਕੇ ਨਾ ਉਹਨਾਂ ਤੋਂ ਤਿਆਰੀਆਂ ਕਰਵਾਉਣੀ ਆ, ਨਾਲੇ ਉਹਨਾਂ ਨਾਲ ਕਰਦੀ ਹਾਂ ਗੱਲ ਚੰਗੀ ਤਰ੍ਹਾਂ, ਤੇ ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਪਹੁੰਚ ਕੇ ਜਾ ਕੇ ਮੈਂ ਤੈਨੂੰ ਫੋਨ ਲਾਉਣੀ ਆ ਤੇ ਨਾਲੇ ਦੱਸਦੀ ਆ ਸਾਰੀ ਗੱਲਬਾਤ ਉਹਨਾਂ ਦੀ। ਤੂੰ ਟੈਨਸ਼ਨ ਨਾ ਲੈ, ਮੇਰੀ ਜ਼ਿੰਮੇਵਾਰੀ ਹੈ, ਤੁਹਾਡਾ ਖਹਿੜਾ ਇਹ ਤੋਂ ਮੈਂ ਛਡਵਾ ਦੂੰ, ਚਾਹੇ ਕਿਵੇਂ ਛਡਵਾਵਾਂ, ਕੁਛ ਮਰਜ਼ੀ ਕਰਨਾ ਪੈ ਜੇ ਮੈਨੂੰ।
ਤੂੰ ਤਾਂ ਛਡਵਾ ਦੇਂਗੀ ਕਹਿ ਤਾ ਸੰਦੀਪ, ਸਾਨੂੰ ਤਾਂ ਨਾ ਐਂ ਡਰ ਲੱਗੀ ਜਾਂਦਾ ਵੀ ਕਿਤੇ ਹੁਣ ਨਾ ਮੁੱਕਰ ਜੇ, ਕਿਤੇ ਹੁਣ ਨਾ ਮੁੱਕਰ।
ਚੱਲ ਭਾਬੀ ਨਹੀਂ ਮੁੱਕਰਦੀ, ਜਿਹੜੇ ਹਿਸਾਬ ਨਾਲ ਮੈਂ ਇਹਦੇ ਨਾਲ ਗੱਲ ਕਰੀ ਸੀ ਨਾ, ਇਹਨੇ ਆਪਦੀ ਕੁੜੀ ਬਾਰੇ ਤਾਂ ਕੁਛ ਨਾ ਕੁਛ ਸੋਚਿਆ ਹੋਊਗਾ, ਚੱਲ ਆਪਦੇ ਬਾਰੇ ਨਾ ਸੋਚਿਆ ਹੋਊਗਾ। ਨਾਲੇ ਜਦੋਂ ਇਹੋ ਜਿਹੇ ਲੱਛਣ ਹੀ ਇਹਨੇ ਕਰਨੇ ਆ ਉੱਥੇ ਉੱਥੇ ਵੀ ਕਰ ਲਊਗੀ ਇਹ, ਉੱਥੇ ਤਾਂ ਇਹਨੂੰ ਬੰਦਾ ਮਿਲ ਜੂਗਾ, ਇੱਥੇ ਵੀ ਤਾਂ ਇੰਨਾ ਕੁਛ ਕਰਾਇਆ ਹੀ ਹੈ, ਨਾਲੇ ਬਦਨਾਮੀ ਕਿੱਡੀ ਕਰਾਈ ਹੈ ਇਹਦੀ। ਮੈਨੂੰ ਤਾਂ ਹੁਣ ਤੁਰ ਕੇ ਜਾਣ ਤੋਂ ਵੀ ਸੰਗ ਲੱਗਦੀ ਹੈ, ਜਦੋਂ ਪਿੰਡ ਦਾ ਕੋਈ ਮਿਲ ਜਾਂਦਾ ਹੈਗਾ, ਅਗਲਾ ਪੁੱਛਦਾ ਹੀ ਹੈਗਾ ਵੀ ਭਾਈ ਕੀ ਗੱਲ ਉੱਡ ਗਈ ਸੀਗੀ ਤੁਹਾਡੀ।
ਤੇ ਦੂਜੀ ਗੱਲ ਮੈਂ ਤੈਨੂੰ ਐਂ ਕਹਿੰਦੀ ਸੀ, ਉਹ ਸ਼ਰਾਬੀ ਕਬਾਬੀ ਬੰਦਾ ਗਾ, ਨਸ਼ੇੜੀ ਬੰਦਾ, ਇਹਨੂੰ ਰੱਖ ਵੀ ਲਊ ਕਿਤੇ?
ਉਹ ਨਸ਼ੇੜੀ ਤੈਨੂੰ ਪਤਾ ਹੀ ਆ, ਉਹਨਾਂ ਨੂੰ ਤਾਂ ਤੀਵੀਂ ਦੀ ਝਾਕ ਹੁੰਦੀ ਹੈਗੀ, ਉਹ ਕਿਉਂ ਕਿਉਂ ਨਾ ਰੱਖੂਗਾ, ਉਹ ਤਾਂ ਸਮਾਂ ਦੀ ਇਹਨੂੰ ਰੱਖੂਗਾ ਹੀ ਰੱਖੂਗਾ।
ਨਹੀਂ ਮੈਂ ਤਾਂ ਐਂ ਕਹਿੰਦੀ ਆ ਕਿਤੇ ਉਹ ਸ਼ਰਾਬਾਂ ਜੋਗਾ ਹੀ ਰਹਿ ਜੇ ਤੇ ਇਹ ਮੁੜ ਕੇ ਇੱਥੇ ਫੇਰ ਨਾ ਆ ਜੇ।
ਓਹੋ ਭਾਬੀ ਨਹੀਂ ਆਉਂਦੀ, ਕੇਰਾਂ ਤੁਹਾਡੇ ਗਲੋਂ ਗਲਾਵਾਂ ਲੈ ਜਾਊਗਾ ਨਾ, ਨਾਲੇ ਜਦੋਂ ਇੱਕ ਵਾਰੀ ਵਗ ਗਈ ਨਾ ਆਪਦੇ ਘਰੇ ਮੁੜ ਕੇ ਤਾਂ ਫਿਰ ਅਗਲੇ ਨੂੰ ਐਂ ਹੋ ਹੀ ਜਾਂਦਾ ਵੀ ਚੱਲ ਮੈਂ ਆਪਦੇ ਘਰੇ ਹੀ ਰਵਾਂ, ਕਾਹਨੂੰ ਉਹਨਾਂ ਕੋਲ ਜਾਣਾ ਜਦੋਂ ਪਹਿਲਾਂ ਮੇਰੇ ਤੇ ਇੰਨੀਆਂ ਤੁਹਮਤਾਂ ਲਾਈਆਂ ਉਹਨਾਂ ਨੇ। ਚੱਲ ਠੀਕ ਆ, ਮੇਰੀ ਬੱਸ ਲੰਘ ਜੂਗੀ ਤੇ ਮੈਂ ਹੁਣ ਚੱਲਦੀ ਹਾਂ ਜਾ ਕੇ ਮਾਸੀ ਦੀ ਵੀ।
ਚੱਲ ਮੈਂ ਤੈਨੂੰ ਛੱਡ ਕੇ ਆਉਣੀ ਉੱਥੇ ਤੱਕ, ਆ ਜਾ ਤੁਰੀ ਆ, ਨਾਲੇ ਗੱਲਾਂ ਕਰਦੀਆਂ। ਬਸ ਸਾਨੂੰ ਤਾਂ ਨਾ ਬਸ ਆਹੀ ਚਿੰਤਾ ਤੋੜ ਤੋੜ ਖਾਈ ਜਾਂਦੀ ਆ, ਬਸ ਇਹਦਾ ਵਿਆਹ ਹੋ ਜੇ ਛੇਤੀ।
ਕੋਈ ਨਾ ਭਾਬੀ ਤੂੰ ਫਿਕਰ ਨਾ ਕਰ, ਜਮਾਂ ਇਹ ਗੱਲ ਤੁਸੀਂ ਮੇਰੇ ਤੇ ਸੁੱਟ ਦਿਓ, ਮੈਂ ਆਪੇ ਸਾਰਾ ਕੁਝ ਕਰੂੰਗੀ ਹੁਣ।
ਹੂੰ।
ਹਾਏ, ਇਹ ਤਾਂ ਚਾਹ ਵਾਲਾ ਟੋਪੀ ਹੈਗਾ। ਮੀਤ ਭੈਣ ਨੇ ਉਹੀ ਗੱਪ ਮਾਰਤਾ, ਕਹਿੰਦੀ ਮੈਂ ਦੁੱਧ ਰੱਖ ਕੇ ਆਈ ਆ। ਦੇਖੀ ਮੇਰੇ ਨਾਲ ਕਿੰਨਾ ਫਰਕ ਰੱਖਦੀ ਆ। ਕਮਲੀਏ ਜੀ ਤੂੰ, ਮੈਂ ਵੀ ਉਹੀ ਆ ਤੇ ਤੂੰ ਹੀ ਉਹੀ ਆ। ਹੈਂ, ਫੇਰ ਕੀ ਹੋ ਗਿਆ ਜੇ ਮੈਂ ਵਿਧਵਾ ਹੋ ਗਈ? ਇੰਨਾ ਫਰਕ ਪਾ ਲਿਆ ਮੇਰੇ ਨਾਲ। ਉਹਨੂੰ ਆਏ ਸੀ ਸੰਦੀਪ ਭੈਣ ਨਾਲ ਅੱਡੇ ਤੱਕ ਜਾਂਦੀ ਕੋਈ ਗੱਲ ਨਾ ਕਰ ਲੇ। ਮੈਂ ਕੀ ਗੱਲਾਂ ਕਰਨੀਆਂ ਸੀਗੀਆਂ, ਹੱਸਦੀ ਖੇਡਦੀ ਮੈਂ ਜਾਂਦੀ ਉਹਦੇ ਨਾਲ ਉੱਥੋਂ ਤੱਕ। ਹੈਂ, ਚੱਲ ਮਣਾ ਮੈਨੂੰ ਹੀ ਟਾਲਤਾ। ਚੱਲ ਭਾਂਡੇ ਤਾਂ ਮਾਂਜ ਲੈਂਦੀ ਹਾਂ।
ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਲੱਗੀ ਕਮੈਂਟਾਂ ਦੇ ਵਿੱਚ ਦੱਸਿਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਆਪਣੇ ਯਾਰਾਂ ਦੋਸਤਾਂ ਵਿੱਚ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ ਜੀ, ਤੇ ਨਾਲ ਵਾਲੀ ਜਿਹੜੀ ਬੈਲ ਆ ਉਹਨੂੰ ਜ਼ਰੂਰ ਦਬਾ ਲਿਆ ਕਰੋ ਤਾਂ ਜੋ ਸਾਡਾ ਵੀਡੀਓ ਦਾ ਨੋਟੀਫਿਕੇਸ਼ਨ ਫੇਰ ਹੀ ਤੁਹਾਡੇ ਤੱਕ ਪਹੁੰਚੂਗਾ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।